ਪੰਜਾਬ ਦੇ ਉੱਨੀ ਸੌ ਸਤਾਈ ਸਕੂਲਾਂ ਦੇ ਵਿੱਚੋਂ ਅੱਠ ਸੌ ਛਪੰਜਾ ਸਕੂਲ ਨੇ ਜਿਹੜੇ ਉਹ ਪ੍ਰਿੰਸੀਪਲ ਤੋਂ ਬਿਨਾਂ ਨੇ। ਅੱਧੇ ਜਿਹੜੇ ਸਰਕਾਰੀ ਸਕੂਲ ਨੇ, ਚੁਤਾਲੀ ਪਰਸੈਂਟ ਸਰਕਾਰੀ ਸਕੂਲ ਦੇ ਕਰੀਬ ਨੇ ਜਿਹੜੇ, ਉਹ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਇਹ ਸਿੱਖਿਆ ਕ੍ਰਾਂਤੀ ਦਾ ਨਾਅਰਾ ਦੇ ਰਹੇ ਨੇ, ਲੋਕਾਂ ਦੇ ਵਿੱਚ ਇੱਕ ਤਰੀਕੇ ਦਾ ਭੁਲੇਖਾ ਖੜ੍ਹਾ ਕਰ ਰਹੇ ਨੇ ਕਿ ਲਓ ਜੀ, ਇੱਕ ਜਹਾਜ਼ ਚੜ੍ਹ ਰਿਹਾ, ਇੱਕ ਜਹਾਜ਼ ਉਤਰ ਰਿਹਾ, ਸਿੰਗਾਪੁਰ ਜਾ ਰਹੇ ਨੇ ਪ੍ਰਿੰਸੀਪਲ ਤਾਂ, ਜਾਂ ਫਿਨਲੈਂਡ ਜਾ ਰਹੇ ਨੇ ਟੀਚਰ ਤਾਂ, ਕਿ ਸ਼ਾਇਦ ਸੱਚਮੁੱਚ ਹੀ ਸਿੱਖਿਆ ਕ੍ਰਾਂਤੀ ਆ ਗਈ। ਅਸੀਂ ਇਸ ਪੀਰੀਅਡ ਨੂੰ ਨਾ ਸਿੱਖਿਆ ਦੇ ਨੂੰ ਕਾਲਾ ਦੌਰ ਮੰਨਦੇ ਹਾਂ।
ਤਾਂ ਫਿਰ ਸਕੂਲਾਂ ਵਿੱਚ ਸਟਾਫ ਨਾ ਹੋਣਾ, ਪ੍ਰਿੰਸੀਪਲ ਨਾ ਹੋਣਾ, ਨਲਾਇਕੀ ਹੈ ਜਾਂ ਪਾਲਿਸੀ ਹੈ?
ਦੇਖੋ, ਪਾਲਿਸੀ ਚੋਂ ਨਿਕਲੀ ਹੋਈ ਨਲਾਇਕੀ ਆ। ਪਾਲਿਸੀ ਕੀ ਕਹਿੰਦੀ ਆ ਕਿ ਵੀ ਤੁਸੀਂ ਹਰ ਸਾਲ ਦਸ ਪਰਸੈਂਟ ਪੋਸਟਾਂ ਨੇ ਜਿਹੜੀਆਂ ਉਹ ਖਤਮ ਕਰਨੀਆਂ ਨੇ। ਖਤਮ ਕਰਨ ਲਈ ਤੁਹਾਨੂੰ ਖਾਲੀ ਰੱਖਣੀਆਂ ਪੈਣਗੀਆਂ। ਜਦੋਂ ਖਾਲੀ ਰੱਖੋਗੇ ਤਾਂ ਖਾਲੀ ਸਕੂਲ ਦੇ ਵਿੱਚ, ਖਾਲੀ ਕਿਸੇ ਅਦਾਰੇ ਦੇ ਵਿੱਚ ਕੌਣ ਆਊਗਾ? ਮਾਨਸੇ ਨੇ ਤੁਹਾਨੂੰ ਸਭ ਤੋਂ ਵੱਧ ਵੋਟਾਂ ਪਾਈਆਂ, ਸੀਟਾਂ ਜਿਤਾਈਆਂ, ਬਠਿੰਡੇ ਨੇ ਜਿਤਾਈਆਂ, ਬਰਨਾਲੇ ਨੇ ਜਿਤਾਈਆਂ, ਸੰਗਰੂਰ ਨੇ ਜਿਤਾਈਆਂ, ਮਾਲਵਾ ਤਾਂ ਸਭ ਤੋਂ ਮੂਹਰੇ ਸੀ। ਤਾਂ ਜੇ ਵਾਕਈ ਕ੍ਰਾਂਤੀ ਹੁੰਦੀ ਫੇਰ ਤਾਂ ਇੱਥੇ ਵਾਰੇ ਨਿਆਰੇ ਹੋ ਜਾਣੇ ਚਾਹੀਦੇ ਸੀ ਲੋਕਾਂ ਦੇ, ਪਰ ਹੋਇਆ ਉਲਟਾ। ਅਗਲੇ ਨੇ ਉੱਥੇ ਹੀ ਸਿੱਖਿਆ ਦਾ ਵੱਧ ਉਜਾੜਾ ਕੀਤਾ ਜਿੱਥੇ ਉਹਨਾਂ ਨੇ ਵੱਧ ਵੋਟਾਂ ਪਾਈਆਂ। ਉਹ ਪ੍ਰਿੰਸੀਪਲ ਨਾ ਸਾਹਿਲ ਜੀ ਇੱਕ ਬਹੁਤ ਸਕੂਲ ਦੇ ਵਿੱਚ ਇੰਪੋਰਟੈਂਟ ਪੋਸਟ ਹੁੰਦੀ ਆ। ਪ੍ਰਿੰਸੀਪਲ ਜੇ ਨਾ ਹੋਵੇ ਤਾਂ ਸਮੁੱਚਾ ਜਿਹੜਾ ਢਾਂਚਾ ਸਕੂਲ ਦਾ ਉਹ ਗੜਬੜਾ ਜਾਂਦਾ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੋਸਟਾਂ ਹਾਲੇ ਭਰੀਆਂ ਹੋਈਆਂ, ਉਹਦੇ ਮੁਕਾਬਲੇ ਜਦੋਂ ਨੇੜੇ ਵਾਲੇ ਪੇਂਡੂ ਇਲਾਕੇ ਦੇਖਦੇ ਆ ਜਾਂ ਬਾਰਡਰ ਏਰੀਏ ਵਾਲੇ, ਜਿਵੇਂ ਅਜਨਾਲਾ ਬਲਾਕ ਆ, ਉੱਥੇ ਉਹ ਇਲਾਕੇ ਦੇਖਦੇ ਆ ਤਾਂ ਉੱਥੇ ਉਹ ਖਾਲੀ ਪਏ ਨੇ। ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਿਲੇਬਸ ਵੀ ਨੇ, ਉਹ ਸਾਰੇ ਦੇ ਸਾਰੇ ਜਿਹੜੀ ਨਵੀਂ ਸਿੱਖਿਆ ਨੀਤੀ ਮੋਦੀ ਸਰਕਾਰ ਦੀ ਆ ਉਸ ਦੇ ਪੈਟਰਨ ਦੇ ਉੱਪਰ ਤਬਦੀਲ ਕੀਤੇ ਜਾ ਰਹੇ ਨੇ। ਸਰਕਾਰ ਦੇਖੋ ਇਹ ਕਹਿ ਰਹੀ ਕਿ ਅਸੀਂ ਪਿੰਡਾਂ ਦੇ ਵਿੱਚੋਂ ਚੱਲਾਂਗੇ। ਪਿੰਡਾਂ 'ਚੋਂ ਸਰਕਾਰ ਚਲਾਉਣੀ ਕਿਹਨੇ ਆ? ਪਿੰਡਾਂ 'ਚੋਂ ਸਰਕਾਰ ਤਾਂ ਸਕੂਲ 'ਚ ਪੜ੍ਹਾਉਣ ਵਾਲੇ ਅਧਿਆਪਕਾਂ ਨੇ, ਪ੍ਰਿੰਸੀਪਲਸ ਨੇ, ਸਕੂਲ ਮੁਖੀਆਂ ਨੇ, ਜਾਂ ਜਿਹੜੇ ਬਾਕੀ ਮਹਿਕਮੇ ਦੇ ਮੁਲਾਜ਼ਮ ਨੇ ਉਹਨਾਂ ਨੇ ਚਲਾਉਣੀ ਆ। ਤੇ ਜੇ ਉੱਥੇ ਮੁਲਾਜ਼ਮ ਨਹੀਂ ਹੈਗੇ, ਅਧਿਆਪਕ ਨਹੀਂ ਹੈਗੇ, ਪ੍ਰਿੰਸੀਪਲ ਨਹੀਂ ਹੈਗੇ, ਤਾਂ ਸਰਕਾਰ ਕਿੱਥੋਂ ਚੱਲੂਗੀ? ਤੁਸੀਂ ਵੱਡੇ ਸ਼ਹਿਰ ਦੇ ਅੰਦਰ ਰਹਿੰਦੇ ਹੋ, ਫਿਰ ਤਾਂ ਤੁਹਾਨੂੰ ਸਕੂਲ ਦੇ ਵਿੱਚ ਪ੍ਰਿੰਸੀਪਲ ਵੀ ਮਿਲੂਗਾ, ਅਧਿਆਪਕ ਵੀ ਪੂਰੇ ਮਿਲਣਗੇ ਤੇ ਉਹਨੂੰ ਟੈਗ ਵੀ ਦੇ ਦਿੱਤਾ ਜਾਊਗਾ ਇਹ ਸਕੂਲ ਆਫ ਐਮੀਨੈਂਸ ਆ, ਕਿ ਇੱਥੇ ਸਟਾਫ ਵੀ ਪੂਰਾ ਹੋਊਗਾ। ਜੇ ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਜੇ ਤੁਸੀਂ ਬਾਰਡਰ ਏਰੀਏ ਦੇ ਵਿੱਚ ਰਹਿੰਦੇ ਹੋ, ਤੁਸੀਂ ਘੱਟ ਵਿਕਸਿਤ ਇਲਾਕੇ ਦੇ ਵਿੱਚ ਰਹਿੰਦੇ ਹੋ, ਤਾਂ ਫਿਰ ਤੁਹਾਨੂੰ ਉਹ ਸਾਰਾ ਕੁਝ ਫੇਸ ਕਰਨਾ ਪਊਗਾ ਕਿ ਤੁਹਾਡੇ ਸਕੂਲ ਨੇ ਜਿਹੜੇ ਉਹ ਬਿਨਾਂ ਪ੍ਰਿੰਸੀਪਲਾਂ ਤੇ ਅਧਿਆਪਕਾਂ ਤੋਂ ਹੋਣਗੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਜਿਹੜੀ ਕਿ ਇਹ ਦਾਅਵਾ ਕਰਦੀ ਹੈ ਕਿ ਉਹ ਸਿੱਖਿਆ ਕ੍ਰਾਂਤੀ ਲੈ ਕੇ ਆਈ ਹੈ। ਹੁਣ ਉਹ ਦਿੱਲੀ ਚੋਣਾਂ ਵੀ ਲੜ ਰਹੇ ਨੇ, ਉਹਨਾਂ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਉਹਦੇ ਵਿੱਚ ਵੀ ਉਹ ਬੜੀਆਂ ਵੱਡੀਆਂ ਗੱਲਾਂ ਕਰਦੇ ਨੇ, ਟਾਹਰਾਂ ਮਾਰਦੇ ਨੇ ਕਿ ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ, ਉੱਥੇ ਵੀ ਬੜੇ ਸਕੂਲਾਂ ਦਾ ਢਾਂਚਾ ਵਿਕਸਿਤ ਕੀਤਾ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਜੇਕਰ ਉਹ ਦਸ ਸਾਲ ਲਗਾਤਾਰ ਰਹੇ ਨੇ ਤਾਂ ਉੱਥੇ ਵੀ ਉਹਨਾਂ ਨੇ ਇੱਕ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਇਸ ਤਰੀਕੇ ਦੇ ਸਕੂਲ ਬਣਾਏ ਨੇ ਜਿਨ੍ਹਾਂ ਦੇ ਨਤੀਜੇ ਬਹੁਤ ਵਧੀਆ ਨੇ, ਜਿਨ੍ਹਾਂ ਦਾ ਇਨਫਰਾਸਟ੍ਰਕਚਰ ਉਹਨਾਂ ਨੇ ਬਹੁਤ ਵਧੀਆ ਕੀਤਾ। ਪਰ ਕੀ ਸੱਚਮੁੱਚ ਇਹ ਗਰਾਊਂਡ ਤੇ ਇਹੀ ਸਥਿਤੀ ਹੈ? ਤਾਂ ਇਸ ਤਰੀਕੇ ਨਾਲ ਲੱਗਦਾ ਨਹੀਂ, ਕਿਉਂਕਿ ਇੱਕ ਰਿਪੋਰਟ ਆਈ ਹੈ ਪਿਛਲੇ ਦਿਨਾਂ ਦੇ ਵਿੱਚ ਜਿਹਦੀ ਕਿ ਬਹੁਤ ਚਰਚਾ ਪੂਰੇ ਪੰਜਾਬ ਦੇ ਵਿੱਚ, ਸਾਰੇ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ, ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਿੰਸੀਪਲ ਤੋਂ ਸੱਖਣੇ ਨੇ ਜਾਂ ਹੋਰ ਸਟਾਫ ਤੋਂ ਸੱਖਣੇ ਨੇ। ਆਪਾਂ ਇਹ ਸਾਰੇ ਬਾਰੇ ਗੱਲਬਾਤ ਕਰਾਂਗੇ, ਪੰਜਾਬ ਦੇ ਸਿੱਖਿਆ ਢਾਂਚੇ ਬਾਰੇ, ਕਿੰਨੀ ਕੁ ਕਮੀ ਹੈ ਸਟਾਫ ਦੀ, ਕਿੰਨੀ ਕੁ ਕਮੀ ਹੈ ਪ੍ਰਿੰਸੀਪਲਾਂ ਦੀ, ਕੀ ਕੀ ਹਜੇ ਹੋਰ ਹੋਣਾ ਹੈ ਸਾਡੇ ਸਿੱਖਿਆ ਕ੍ਰਾਂਤੀ ਜੇਕਰ ਸੱਚਮੁੱਚ ਆਉਣੀ ਚਾਹੀਦੀ ਹੈ। ਸਾਡੇ ਨਾਲ ਡੀਟੀਐਫ ਦੇ ਸੂਬਾ ਪ੍ਰਧਾਨ ਨੇ ਵਿਕਰਮਦੇਵ ਸਿੰਘ ਜੀ, ਜਿਨ੍ਹਾਂ ਨੇ ਕਿ ਰਿਪੋਰਟ ਜਾਰੀ ਕੀਤੀ ਹੈ। ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ ਜੀ।
ਤੁਸੀਂ ਇੱਕ ਰਿਪੋਰਟ ਜਾਰੀ ਕੀਤੀ ਹੈ ਜੀ, ਜਿਹੜੀ ਕਿ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਰਕਾਰੀ ਸਕੂਲ ਨੇ ਜਿਨ੍ਹਾਂ ਵਿੱਚ ਪ੍ਰਿੰਸੀਪਲ ਨਹੀਂ ਹੈਗੇ।
ਹੂੰ ਹੂੰ
ਉਸ ਰਿਪੋਰਟ ਦੇ ਕੁਝ ਵੇਰਵੇ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਵੀ ਇਹ ਰਿਪੋਰਟ ਕੀ ਕਹਿੰਦੀ ਹੈ ਇਹ ਰਿਪੋਰਟ।
ਦੇਖੋ, ਇਸ ਤਰ੍ਹਾਂ ਕਿ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਪਿਛਲੇ ਸਮੇਂ ਦੇ ਵਿੱਚ ਇੱਕ ਸਰਵੇ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਉੱਨੀ ਹਜ਼ਾਰ ਦੋ ਸੌ ਦੇ ਕਰੀਬ ਸਰਕਾਰੀ ਸਕੂਲ ਨੇ ਤੇ ਉਸ ਦੇ ਵਿੱਚੋਂ ਜੋ ਸੀਨੀਅਰ ਸੈਕੰਡਰੀ ਸਕੂਲ ਨੇ ਉਸ ਦੇ ਵਿੱਚ ਸਕੂਲ ਮੁਖੀ ਜੋ ਪ੍ਰਿੰਸੀਪਲ ਵਜੋਂ ਜਾਣਿਆ ਜਾਂਦਾ। ਅਸੀਂ ਸਰਵੇ ਕੀਤਾ ਕਿ ਪ੍ਰਿੰਸੀਪਲ ਦੀਆਂ ਪੋਸਟਾਂ ਨੇ ਜਿਹੜੀਆਂ ਕਿੱਥੇ-ਕਿੱਥੇ ਭਰੀਆਂ ਨੇ ਤੇ ਕਿੱਥੇ ਖਾਲੀ ਨੇ। ਇਹ ਸਰਵੇ ਕਰਨ ਦੀ ਲੋੜ ਇਸ ਕਰਕੇ ਪਈ ਕਿ ਕਿਉਂਕਿ ਸਰਕਾਰ ਲਗਭਗ ਤੁਸੀਂ ਦੇਖੋ ਕਿ ਤਿੰਨ ਸਾਲ ਹੋਣ ਵਾਲੇ ਨੇ ਇਸ ਨੂੰ, ਤੇ ਇਹ ਅਸੀਂ ਮੰਗ ਕਰ ਰਹੇ ਹਾਂ ਕਿ ਤੁਸੀਂ ਭਰਤੀਆਂ ਕਰੋ, ਅਸੀਂ ਮੰਗ ਕਰ ਰਹੇ ਹਾਂ ਕਿ ਤੁਸੀਂ ਪ੍ਰਮੋਸ਼ਨਾਂ ਕਰੋ, ਅਸੀਂ ਮੰਗ ਕਰ ਰਹੇ ਹਾਂ ਕਿ ਆਪਣੀ ਸਿੱਖਿਆ ਨੀਤੀ ਬਣਾਓ, ਪਰ ਉਸ ਨੂੰ ਅਣਸੁਣਿਆ ਕਰਕੇ ਸਾਰੀਆਂ ਮੰਗਾਂ ਨੂੰ ਇਹ ਸਿੱਖਿਆ ਕ੍ਰਾਂਤੀ ਦਾ ਨਾਅਰਾ ਦੇ ਰਹੇ ਨੇ। ਲੋਕਾਂ ਦੇ ਵਿੱਚ ਇੱਕ ਤਰੀਕੇ ਦਾ ਭੁਲੇਖਾ ਖੜ੍ਹਾ ਕਰ ਰਹੇ ਨੇ ਕਿ ਲਓ ਜੀ, ਇੱਕ ਜਹਾਜ਼ ਚੜ੍ਹ ਰਿਹਾ, ਇੱਕ ਜਹਾਜ਼ ਉਤਰ ਰਿਹਾ, ਸਿੰਗਾਪੁਰ ਜਾ ਰਹੇ ਨੇ ਪ੍ਰਿੰਸੀਪਲ ਤਾਂ, ਜਾਂ ਫਿਨਲੈਂਡ ਜਾ ਰਹੇ ਨੇ ਟੀਚਰ ਤਾਂ, ਕਿ ਸ਼ਾਇਦ ਸੱਚਮੁੱਚ ਹੀ ਸਿੱਖਿਆ ਕ੍ਰਾਂਤੀ ਆ ਗਈ। ਤਾਂ ਫਿਰ ਸਾਨੂੰ ਲੱਗਿਆ ਵੀ ਫਿਰ ਜੇ ਆਵਾਜ਼ ਉਠਾਉਣੀ ਆ ਤਾਂ ਉਸ ਦਾ ਆਧਾਰ ਆ ਜਿਹੜਾ ਉਹ ਅੰਕੜਿਆਂ ਦੇ ਉੱਪਰ ਹੋਵੇ, ਉਹ ਠੋਸ ਆਧਾਰ ਹੋਵੇ। ਤਾਂ ਉਹ ਸਰਵੇ ਕੀਤਾ। ਸਰਵੇ ਦੇ ਵਿੱਚ ਅਸੀਂ ਉੱਨੀ ਸੌ ਸਤਾਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜੇ ਪੰਜਾਬ ਦੇ, ਉਹ ਸਾਰੇ ਦੇ ਸਾਰੇ ਕਵਰ ਕੀਤੇ ਤੇ ਉਸ ਸਰਵੇ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਜਥੇਬੰਦਕ ਸਾਡੀ ਸਾਰਾ ਢਾਂਚਾ ਉਸ ਨੂੰ ਵੀ ਵਿੱਚ ਇਨਵੋਲਵ ਕੀਤਾ ਤੇ ਬਾਅਦ ਵਿੱਚ ਜਿੰਨੇ ਸਾਡੇ ਕੋਲ ਅੰਕੜੇ ਆਏ ਅਸੀਂ ਉਹਨਾਂ ਨੂੰ ਵੈਰੀਫਾਈ ਵੀ ਕੀਤਾ। ਤਾਂ ਉਹ ਸਾਰੇ ਅੰਕੜੇ ਬਹੁਤ ਹੈਰਾਨੀਜਨਕ ਅੰਕੜੇ ਸੀ, ਕਿਉਂਕਿ ਇੱਕ ਤਾਂ ਇਹ ਕਹਿ ਦੇਣਾ ਕਿ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ, ਇੱਕ ਹੁੰਦਾ ਕਿ ਬਕਾਇਦਾ ਨੋਟਿਸ ਦੇ ਵਿੱਚ ਆ ਜਾਣਾ ਤੇ ਉਸ ਨੂੰ ਪਬਲਿਕ ਵੀ ਕਰ ਦੇਣਾ ਕਿ ਪੰਜਾਬ ਦੇ ਉੱਨੀ ਸੌ ਸਤਾਈ ਸਕੂਲਾਂ ਦੇ ਵਿੱਚੋਂ ਅੱਠ ਸੌ ਛਪੰਜਾ ਸਕੂਲ ਨੇ ਜਿਹੜੇ ਉਹ ਪ੍ਰਿੰਸੀਪਲ ਤੋਂ ਬਿਨਾਂ ਨੇ।
ਤਾਂ ਇਹ ਰਿਪੋਰਟ ਅਸੀਂ ਜਾਰੀ ਕੀਤੀ ਆ। ਇਹ ਲਗਭਗ ਅੰਕੜਾ ਜਿਹੜਾ ਇਹ ਚੁਤਾਲੀ ਪ੍ਰਤੀਸ਼ਤ ਬਣਦਾ ਇਹਦਾ।
ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਲਗਭਗ ਲਗਭਗ ਅੱਧੇ ਸਰਕਾਰੀ ਸਕੂਲ ਆ ਜਿਹੜੇ ਉਹ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ।
ਹਾਂ, ਲਗਭਗ ਅੱਧੇ ਜਿਹੜੇ ਸਰਕਾਰੀ ਸਕੂਲ ਨੇ, ਚੁਤਾਲੀ ਪਰਸੈਂਟ ਸਰਕਾਰੀ ਸਕੂਲ ਦੇ ਕਰੀਬ ਨੇ ਜਿਹੜੇ, ਉਹ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਤੇ ਇਸ ਦੀ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਆ ਕਿ ਇਸ ਰਿਪੋਰਟ ਦੇ ਵਿੱਚ ਹੋਰ ਕੀ ਕੀ ਆ, ਦੇਖੋ ਅਸੀਂ ਤੇਈ ਜ਼ਿਲ੍ਹੇ ਨੇ ਜਿਹੜੇ ਪੰਜਾਬ ਦੇ, ਉਹ ਸਾਰੇ ਇਸ 'ਚ ਕਵਰ ਕੀਤੇ ਨੇ।
ਜੀ।
ਤੇਈ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਆ ਜਿਹੜੀ, ਖਾਸ ਤੌਰ ਤੇ ਜਦੋਂ ਅਸੀਂ ਉਸ ਨੂੰ ਦੇਖਦੇ ਆ ਖਾਲੀ ਪੋਸਟਾਂ ਦੀ, ਤਾਂ ਉਹ ਮਾਲਵੇ ਦੀ ਸਥਿਤੀ ਆ ਜਿਹੜੀ ਉਹ ਜ਼ਿਆਦਾ ਮਾੜੀ ਆ। ਉਸ ਦੇ ਵਿੱਚੋਂ ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ ਜਿਹਦੇ ਵਿੱਚ ਤਿਹੱਤਰ ਪ੍ਰਿੰਸੀਪਲ ਦੀਆਂ ਪੋਸਟਾਂ ਨੇ, ਟੋਟਲ ਸੈਂਕਸ਼ਨਡ ਪੋਸਟਾਂ ਨੇ ਜਿਹੜੀਆਂ, ਉਸ ਦੇ ਵਿੱਚੋਂ ਸੱਠ ਖਾਲੀ ਨੇ। ਇਹਦਾ ਮਤਲਬ ਉਸ ਸਾਰੇ ਜ਼ਿਲ੍ਹੇ ਦੇ ਵਿੱਚ ਸਿਰਫ ਤੇਰਾਂ ਪ੍ਰਿੰਸੀਪਲ ਨੇ ਸਾਰੇ ਜ਼ਿਲ੍ਹੇ ਦੇ ਵਿੱਚ। ਫਿਰ ਉਸ ਤੋਂ ਬਾਅਦ ਨੰਬਰ ਦੋ ਦੇ ਉੱਪਰ ਮਾਲਵੇ ਦਾ ਹੀ ਇੱਕ ਮਹੱਤਵਪੂਰਨ ਜ਼ਿਲ੍ਹਾ ਬਰਨਾਲਾ, ਜਿਸ ਦੇ ਵਿੱਚ ਸੰਤਾਲੀ ਪੋਸਟਾਂ ਨੇ ਇਸ ਪ੍ਰਿੰਸੀਪਲ ਦੀਆਂ ਸੈਂਕਸ਼ਨਡ ਮਨਜ਼ੂਰਸ਼ੁਦਾ, ਉਸ ਦੇ ਵਿੱਚੋਂ ਛੱਤੀ ਨੇ ਜਿਹੜੀਆਂ ਪੋਸਟਾਂ ਉਹ ਖਾਲੀ ਨੇ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਅੱਗੇ ਦੇਖਿਆ ਨੰਬਰ ਤਿੰਨ ਦੇ ਉੱਪਰ, ਤੀਜੇ ਸਥਾਨ ਦੇ ਉੱਪਰ ਜਿਹੜਾ ਖਾਲੀ ਪੋਸਟਾਂ ਵਜੋਂ, ਉਹ ਵੀ ਮਾਲਵਾ ਹੀ ਆ। ਮੋਗਾ ਇੱਕ ਵੱਡਾ ਜ਼ਿਲ੍ਹਾ, ਉਸ ਦੇ ਵਿੱਚ ਚੁਰਾਸੀਆਂ ਦੇ ਵਿੱਚੋਂ ਛਪੰਜਾ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਨੇ, ਛਿਆਹਠ ਪਰਸੈਂਟ ਦੇ ਕਰੀਬ ਬਣਦਾ। ਫਿਰ ਉਸ ਤੋਂ ਬਾਅਦ ਤਰਨਤਾਰਨ, ਸਾਡਾ ਬਾਰਡਰ ਦੇ ਉੱਪਰ ਜ਼ਿਲ੍ਹਾ ਪੈਂਦਾ ਮਾਝੇ ਦਾ, ਉਸ ਦੇ ਵਿੱਚੋਂ ਵੀ ਅਸੀਂ ਦੇਖਿਆ ਕਿ ਸਤੱਤਰਾਂ ਦੇ ਵਿੱਚੋਂ ਇਕਵੰਜਾ ਪੋਸਟਾਂ ਖਾਲੀ ਨੇ। ਇਹਦਾ ਮਤਲਬ ਕਿ ਤਰਨਤਾਰਨ ਦੇ ਵਿੱਚ ਸਿਰਫ ਤੇ ਸਿਰਫ ਛੱਬੀ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨਾਲ ਕੰਮ ਚਲਾਇਆ ਜਾ ਰਿਹਾ, ਜਦ ਕਿ ਲੋੜੀਂਦੇ ਕਿੰਨੇ ਨੇ? ਸਤੱਤਰ ਹੋਣੇ ਚਾਹੀਦੇ ਨੇ। ਫਿਰ ਉਸ ਤੋਂ ਬਾਅਦ ਜਦੋਂ ਅੱਗੇ ਦੇਖਿਆ ਕਿ ਬਠਿੰਡਾ ਜ਼ਿਲ੍ਹਾ ਮਾਲਵੇ ਦਾ ਇੱਕ ਮਹੱਤਵਪੂਰਨ ਜ਼ਿਲ੍ਹਾ ਉਹ ਵੀ, ਤੇ ਉੱਥੇ ਵੀ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ, ਉਸ ਦੇ ਵਿੱਚ ਇੱਕ ਸੌ ਉਨੱਤੀਆਂ ਦੇ ਵਿੱਚੋਂ ਬਿਆਸੀ ਖਾਲੀ ਨੇ, ਲਗਭਗ ਤਰੇਹਠ ਪਰਸੈਂਟ ਬਣਦਾ। ਤੇ ਜਦੋਂ ਅਸੀਂ ਗਿਣਤੀ ਦੇਖਦੇ ਹਾਂ ਕਿ ਸਭ ਤੋਂ ਵੱਧ ਗਿਣਤੀ ਜਿਹੜੀਆਂ ਪੋਸਟਾਂ ਖਾਲੀ ਨੇ ਉਹ ਵੀ ਇਸ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਨੇ। ਬਠਿੰਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਪੋਸਟਾਂ, ਮਤਲਬ ਬਿਆਸੀ ਪ੍ਰਿੰਸੀਪਲ ਹੈ ਹੀ ਨਹੀਂ।
ਹੂੰ
ਤੁਸੀਂ ਇਹ ਦੇਖੋ ਕਿ ਇੱਕ ਵੀ ਸਕੂਲ ਦੇ ਵਿੱਚ ਪ੍ਰਿੰਸੀਪਲ ਨਾ ਹੋਵੇ ਤਾਂ ਜਿੱਥੇ ਵਾਕਈ ਜੇ ਸਿੱਖਿਆ ਕ੍ਰਾਂਤੀ ਹੋਵੇ ਫਿਰ ਤਾਂ ਉੱਥੇ ਹਲਚਲ ਮਚ ਜਾਣੀ ਚਾਹੀਦੀ ਸੀ। ਇੱਥੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਸਕੂਲ ਨੇ ਉਹ ਪ੍ਰਿੰਸੀਪਲਾਂ ਤੋਂ ਵਿਰਵੇ ਹੋਏ ਹੋਏ ਨੇ। ਤੇ ਨੰਬਰ ਛੇ ਤੇ ਜਿਹੜਾ ਜ਼ਿਲ੍ਹਾ ਵੀ ਆਈ ਪੀ ਜ਼ਿਲ੍ਹਾ ਮੰਨਿਆ ਜਾਂਦਾ, ਜਿੱਥੇ ਪੰਜਾਬ ਦੇ ਬਹੁਤ ਸਾਰੇ ਬੇਰੁਜ਼ਗਾਰ ਮੁਲਾਜ਼ਮ, ਬੇਰੁਜ਼ਗਾਰ ਅਧਿਆਪਕ ਜਿਹੜੇ ਅਧਿਆਪਕ ਬਣਨਾ ਚਾਹੁੰਦੇ ਨੇ, ਮੁਲਾਜ਼ਮ ਲੱਗਣਾ ਚਾਹੁੰਦੇ ਨੇ, ਜਾਂ ਕਿਸਾਨਾਂ ਮਜ਼ਦੂਰਾਂ ਦੀਆਂ ਬਹੁਤ ਆਰਗੇਨਾਈਜੇਸ਼ਨਾਂ ਧਰਨਾ ਲਗਾਉਣ ਜਾਂਦੀਆਂ ਨੇ ਕਿ ਸ਼ਾਇਦ ਉਹ ਮੁੱਖ ਮੰਤਰੀ ਸਾਨੂੰ ਉੱਥੇ ਦਰਸ਼ਨ ਦੇ ਦੇਣਗੇ।
ਹੂੰ ਸੰਗਰੂਰ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਆਪਣਾ ਜ਼ਿਲ੍ਹਾ ਸੰਗਰੂਰ, ਵਿੱਤ ਮੰਤਰੀ ਹਰਪਾਲ ਚੀਮਾ ਦਾ ਆਪਣਾ ਜ਼ਿਲ੍ਹਾ ਸੰਗਰੂਰ, ਤੇ ਜਿਹੜੇ ਨਵੇਂ ਚੁਣੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਅਮਨ ਅਰੋੜਾ, ਉਹਨਾਂ ਦਾ ਜ਼ਿਲ੍ਹਾ ਸੰਗਰੂਰ। ਤੇ ਉਸ ਜ਼ਿਲ੍ਹੇ ਦਾ ਇਹੀ ਅਸੀਂ ਕਸੂਰ ਦੇਖਿਆ ਕਿ ਉਹਨਾਂ ਨੇ ਚੁਣ ਲਿਆ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਵੀ ਚੁਣ ਲਿਆ, ਮੁੱਖ ਮੰਤਰੀ ਨੂੰ ਵੀ ਚੁਣ ਲਿਆ, ਤੇ ਉਹਨਾਂ ਨੇ ਇਵਜ ਦੇ ਵਿੱਚ ਦਿੱਤਾ ਕੀ ਕਿ ਉੱਥੋਂ ਦੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ, ਸੱਠ ਪਰਸੈਂਟ ਸਕੂਲ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਪਚਾਨਵੇਂ ਦੇ ਵਿੱਚੋਂ ਸਤਵੰਜਾ ਸਕੂਲ ਵਿਦਆਊਟ ਪ੍ਰਿੰਸੀਪਲ ਨੇ। ਸੱਠ ਪਰਸੈਂਟ ਦੇ ਕਰੀਬ ਉੱਥੋਂ ਦੇ ਜਿਹੜੇ ਸਕੂਲ ਨੇ ਉਹ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਨੇ। ਅਸੀਂ ਇਸ ਦੇ ਵਿੱਚ ਅੰਕੜਾ ਜਦੋਂ ਦੇਖਿਆ, ਜਿੱਥੇ ਜ਼ਿਲ੍ਹਿਆਂ ਦਾ ਦੇਖਿਆ, ਉੱਥੇ ਅਸੀਂ ਬਲਾਕਾਂ ਦਾ ਵੀ ਦੇਖਿਆ। ਬਲਾਕ ਵਾਈਜ਼ ਜਦੋਂ ਅਸੀਂ ਦੇਖਿਆ ਕਿ ਨੌ ਜਿਹੜੇ ਐਜੂਕੇਸ਼ਨ ਬਲਾਕ ਨੇ, ਦੇਖੋ ਪੰਜਾਬ ਆ ਨਾ ਜਿਹੜਾ, ਇਹ ਦੋ ਸੌ ਅਠਾਈ ਦੇ ਕਰੀਬ ਜਿਹੜੇ ਐਜੂਕੇਸ਼ਨ ਬਲਾਕ ਨੇ ਉਹਨਾਂ ਦੇ ਵਿੱਚ ਵੰਡਿਆ ਹੋਇਆ। ਉਹ ਦੋ ਸੌ ਅਠਾਈ ਦੇ ਵਿੱਚੋਂ ਸਤੱਤਰ ਡਬਲ ਸੈਵਨ ਸਤੱਤਰ ਐਜੂਕੇਸ਼ਨ ਬਲਾਕ ਉਹ ਨੇ ਜਿੱਥੇ ਅੱਧੇ ਪ੍ਰਿੰਸੀਪਲ ਜਿੰਨੇ ਚਾਹੀਦੇ ਸੀ ਬਲਾਕ 'ਚ, ਪੰਜਾਹ ਪਰਸੈਂਟ ਚਾਹੀਦੇ ਸੀ, ਉਹ ਵੀ ਨਹੀਂ ਹੈਗੇ। ਪੰਜਾਹ ਪਰਸੈਂਟ ਤੋਂ ਵੱਧ ਪੋਸਟਾਂ ਉਹਨਾਂ ਦੀਆਂ ਖਾਲੀ ਨੇ। ਤੇ ਉਸ ਦੇ ਵਿੱਚੋਂ ਜਿਹੜੇ ਦੋ ਬਲਾਕ ਜੇ ਅਸੀਂ ਗੱਲ ਕਰੀਏ, ਜਿਵੇਂ ਉਸ ਦੇ ਵਿੱਚ ਅਸੀਂ ਜ਼ਿਕਰ ਵੀ ਕੀਤਾ ਮੂਨਕ ਬਲਾਕ ਆ। ਮੂਨਕ ਬਲਾਕ ਇਹ ਵੀ ਸੰਗਰੂਰ ਚ ਆਉਂਦਾ। ਸੰਗਰੂਰ ਦੇ ਹਾਲਤ ਇੰਨੇ ਮਾੜੇ ਹੋਏ ਹੋਏ ਆ ਕਿ ਉਹ ਮੂਨਕ ਬਲਾਕ ਦੇ ਵਿੱਚ ਇੱਕ ਵੀ ਪ੍ਰਿੰਸੀਪਲ ਨਹੀਂ ਹੈਗਾ। ਉੱਥੋਂ ਦੇ ਜਿਹੜੇ ਤੇਰਾਂ ਦੇ ਤੇਰਾਂ ਸੀਨੀਅਰ ਸੈਕੰਡਰੀ ਸਕੂਲ ਨੇ ਉਹ ਬਿਨਾਂ ਪ੍ਰਿੰਸੀਪਲ ਤੋਂ ਨੇ। ਮੂਨਕ ਦੇ ਨਾਲ ਹੀ ਲਹਿਰਾ ਗਾਗਾ ਲਾਦਾ, ਲਹਿਰਾ ਗਾਗਾ ਦੇ ਵਿੱਚ ਇੱਕੋ ਪ੍ਰਿੰਸੀਪਲ ਆ। ਉੱਥੇ ਆਮ ਇੱਕ ਕਹਾਵਤ ਬਣੀ ਹੋਈ ਆ ਕਿ ਦੋ ਬਲਾਕ ਇੱਕ ਪ੍ਰਿੰਸੀਪਲ, ਦੋ ਬਲਾਕਾਂ ਦਾ ਸਾਂਝਾ ਪ੍ਰਿੰਸੀਪਲ। ਤਾਂ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਨੇ ਇਹ ਨਾਅਰਾ ਦਿੱਤਾ ਕਿ ਅਸੀਂ ਬਦਲਾਅ ਲੈ ਕੇ ਆਏ ਆ ਜਾਂ ਕ੍ਰਾਂਤੀ ਲੈ ਕੇ ਆਏ ਆ, ਅਸੀਂ ਇਹ ਦੇਖਿਆ ਕਿ ਇਹ ਅੰਕੜੇ ਇਸ ਚੀਜ਼ ਦੀ ਗਵਾਹੀ ਭਰਦੇ ਨੇ, ਇਹ ਕੋਈ ਕ੍ਰਾਂਤੀ ਨਹੀਂ ਹੈਗੀ, ਇਹ ਕੋਈ ਬਦਲਾਅ ਨਹੀਂ ਹੈਗਾ। ਸਗੋਂ ਹੋ ਇਹ ਰਿਹਾ ਕਿ ਇਹ ਤਾਂ ਸਗੋਂ ਪਹਿਲਾਂ ਨਾਲੋਂ ਵੀ ਪਹਿਲਾਂ ਨਾਲੋਂ ਵੀ ਮਾੜੇ ਸਾਬਤ ਹੋ ਰਹੇ ਨੇ ਕਿ ਪਹਿਲਾਂ ਕੋਈ ਰਿਕਰੂਟਮੈਂਟ ਭਰਤੀ ਹੋ ਜਾਂਦੀ ਸੀ। ਇਸ ਸਮੇਂ ਐਜੂਕੇਸ਼ਨ ਦੇ ਵਿੱਚ ਦੇਖੋ ਹਾਲ ਇਹ ਆ ਕਿ ਪਿਛਲੀਆਂ ਸਰਕਾਰਾਂ ਨੇ ਜਿੰਨੀਆਂ ਭਰਤੀਆਂ ਪੂਰੀਆਂ ਕੀਤੀਆਂ, ਚਾਹੇ ਪ੍ਰਾਇਮਰੀ ਦੀਆਂ ਭਰਤੀਆਂ ਨੇ ਤੇਈ ਸੌ ਚੌਂਹਠ ਆ, ਉਨਾਹਠ ਛਿਆਨਵੇਂ ਆ, ਜਾਂ ਸੈਕੰਡਰੀ ਦੀਆਂ ਭਰਤੀਆਂ ਨੇ, ਤੇ ਇਸੇ ਢੰਗ ਨਾਲ ਲੈਕਚਰਾਰਾਂ ਦੀਆਂ, ਪ੍ਰਿੰਸੀਪਲ ਦੀਆਂ ਕਈ ਪੋਸਟਾਂ ਕੱਢੀਆਂ ਪਿਛਲੀ ਸਰਕਾਰ ਸਮੇਂ, ਇਹਨਾਂ ਨੇ ਉਹ ਭਰਤੀਆਂ ਵੀ ਨਹੀਂ ਪੂਰੀਆਂ ਕੀਤੀਆਂ, ਆਪਣਾ ਤਾਂ ਕੀ ਕੱਢਣਾ ਸੀ। ਤੇ ਆ ਪ੍ਰਿੰਸੀਪਲਾਂ ਦਾ ਹਾਲ ਤੁਹਾਡੇ ਸਾਹਮਣੇ ਆ ਕਿ ਦੇਖੋ ਪ੍ਰਿੰਸੀਪਲ ਨਾ ਸਾਹਿਲ ਜੀ ਇੱਕ ਬਹੁਤ ਸਕੂਲ ਦੇ ਵਿੱਚ ਇੰਪੋਰਟੈਂਟ ਪੋਸਟ ਹੁੰਦੀ ਆ। ਪ੍ਰਿੰਸੀਪਲ ਜੇ ਨਾ ਹੋਵੇ ਤਾਂ ਸਮੁੱਚਾ ਜਿਹੜਾ ਢਾਂਚਾ ਸਕੂਲ ਦਾ ਉਹ ਗੜਬੜਾ ਜਾਂਦਾ, ਵਿਦਿਆਰਥੀਆਂ ਦੀ ਐਜੂਕੇਸ਼ਨ ਵੀ ਪ੍ਰਭਾਵਿਤ ਹੁੰਦੀ ਆ। ਤੇ ਜੇ ਤੁਸੀਂ ਲਗਾਓ ਕਿ ਇੱਥੇ ਸਾਡੇ ਪੰਜਾਬ ਦੇ ਵਿੱਚ ਅੱਠ ਸੌ ਛਪੰਜਾ ਪ੍ਰਿੰਸੀਪਲ ਨਹੀਂ ਹੈਗੇ, ਤਾਂ ਇਸ ਤੋਂ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਉਹ ਅੱਠ ਸੌ ਛਪੰਜਾ ਸੀਨੀਅਰ ਸੈਕੰਡਰੀ ਸਕੂਲ ਵੀ ਪ੍ਰਭਾਵਿਤ ਹੋ ਰਹੇ ਨੇ, ਤੇ ਉਹ ਜਿਹੜੇ ਸਕੂਲਾਂ ਦੇ ਨਾਲ ਅੱਗੇ ਅਟੈਚ ਹੁੰਦੇ ਨੇ ਸਕੂਲ, ਬਾਕੀ ਦੇ ਮਿਡਲ ਸਕੂਲ ਅਟੈਚ ਹੁੰਦੇ ਨੇ ਜਾਂ ਕੁਝ ਹੋਰ ਸਕੂਲ ਜਿਨ੍ਹਾਂ ਦੇ ਡੀਡੀਓ ਨਹੀਂ ਹੁੰਦੇ, ਹੈੱਡ ਨਹੀਂ ਹੁੰਦੇ, ਤਾਂ ਉਹ ਵੀ ਪ੍ਰਭਾਵਿਤ ਹੋ ਰਹੇ ਨੇ।
ਜੀ
ਇਸ ਕਰਕੇ ਲੱਖਾਂ ਵਿਦਿਆਰਥੀਆਂ ਦੀ ਜਿਹੜੀ ਐਜੂਕੇਸ਼ਨ ਆ ਉਹ ਪ੍ਰਭਾਵਿਤ ਹੋ ਰਹੀ ਹੈ। ਅਸੀਂ ਇਹ ਪਾਇਆ ਇਸ ਰਿਪੋਰਟ ਦੇ ਵਿੱਚ।
ਵਿਕਰਮ ਜੀ, ਇਸ ਬਾਰੇ ਜ਼ਰੂਰ ਦੱਸੋ ਕਿ ਇੱਕ ਪ੍ਰਿੰਸੀਪਲ ਦੇ ਫੰਕਸ਼ਨਸ ਕੀ ਹੁੰਦੇ ਤੇ ਜੇਕਰ ਉਹ ਮੌਜੂਦ ਹੀ ਨਹੀਂ ਹੈਗਾ, ਸਕੂਲ ਦਾ ਮੁਖੀ ਸਕੂਲ ਦੇ ਵਿੱਚ ਮੌਜੂਦ ਹੀ ਨਹੀਂ ਹੈਗਾ, ਉਹਦੀ ਪੋਸਟ ਖਾਲੀ ਆ, ਕਿੱਦਾਂ ਦਾ ਅਸਰ ਹੁੰਦਾ ਹੋਊਗਾ ਵਿਦਿਆਰਥੀਆਂ ਦੀ ਪੜ੍ਹਾਈ ਤੇ?
ਹੂੰ ਦੇਖੋ, ਜਿਹੜਾ ਸਕੂਲ ਦਾ ਪ੍ਰਿੰਸੀਪਲ ਆ ਨਾ, ਸਕੂਲ ਮੁਖੀ ਆ, ਉਹਦੇ ਇੱਕ ਕੰਮ ਤਾਂ ਹੈਗੇ ਉਹਦੇ ਪ੍ਰਸ਼ਾਸਕੀ ਕੰਮ ਨੇ, ਜਿਸ ਦੇ ਵਿੱਚ ਸਕੂਲ ਦਾ ਪ੍ਰਬੰਧ ਚਲਾਉਣਾ, ਉਸਨੇ ਸਕੂਲ ਦੇ ਅਧਿਆਪਕਾਂ ਦੀ, ਸਟਾਫ ਦੀ ਤਨਖਾਹ ਵੀ ਕਢਵਾ ਕੇ ਦੇਣੀ ਆ, ਸਕੂਲ ਦਾ ਸਮੁੱਚਾ ਪ੍ਰਬੰਧ, ਵਿੱਦਿਅਕ ਪ੍ਰਬੰਧ ਵੀ ਉਸ ਦੇ ਵਿੱਚ ਸ਼ਾਮਲ ਆ ਤੇ ਬਾਕੀ ਜਿਹੜਾ ਪ੍ਰਸ਼ਾਸਕੀ ਮਾਮਲਾ ਹੈਗਾ ਉਹ ਵੀ ਸ਼ਾਮਲ ਆ। ਇਸ ਤੋਂ ਬਿਨਾਂ ਸਕੂਲ ਦੇ ਵਿੱਚ ਜੇ ਪੜ੍ਹਾਈ ਦਾ, ਅਨੁਸ਼ਾਸਨ ਦਾ ਵੀ ਗੱਲ ਕਰੀਏ, ਜੇ ਸਕੂਲ 'ਚ ਪ੍ਰਿੰਸੀਪਲ ਹੁੰਦਾ ਪੱਕਾ, ਫਿਰ ਤਾਂ ਉਸ ਦਾ ਕੋਈ ਬਾਲੀ ਵਾਰਸ ਹੁੰਦਾ, ਨਹੀਂ ਤਾਂ ਫਿਰ ਜਿਹੜਾ ਸਕੂਲ ਆ ਉਹ ਬਿਨਾਂ ਬਾਲੀ ਵਾਰਸ ਵਾਲੀ ਕਹਾਣੀ ਹੋ ਜਾਂਦੀ ਆ। ਬਹੁਤ ਸਾਰੇ ਅਧਿਆਪਕ ਨੇ ਜਿਹੜੇ ਇਸ ਨੂੰ ਜਦੋਂ ਉਹਨਾਂ ਦੇ ਉੱਪਰ ਇੱਕਦਮ ਪ੍ਰਿੰਸੀਪਲਸ਼ਿਪ ਪੈ ਜਾਂਦੀ ਆ, ਉਹਨੂੰ ਭਾਰ ਵੀ ਮੰਨਦੇ। ਭਾਰ ਇਸ ਕਰਕੇ ਮੰਨਦੇ ਕਿ ਇਹੋ ਜਿਹਾ ਤਾਜ ਆ ਕਿ ਜਿਹਨੂੰ ਕੰਡਿਆਂ ਵਾਲਾ ਤਾਜ ਮੰਨਿਆ ਜਾਂਦਾ। ਕਾਰਨ ਇਹ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਕੋਈ ਇੰਚਾਰਜ ਹੁੰਦਾ ਸੀ, ਸੀਨੀਅਰ ਹੁੰਦਾ ਸੀ, ਉਹਨੂੰ ਆਫੀਸ਼ੀਏਟਿੰਗ ਪ੍ਰਿੰਸੀਪਲ ਮੰਨਿਆ ਜਾਂਦਾ ਹੁੰਦਾ ਸੀ, ਉਹਨੂੰ ਪ੍ਰਿੰਸੀਪਲ ਵਾਲੇ ਲਾਭ ਵੀ ਦਿੱਤੇ ਜਾਂਦੇ, ਤਾਕਤਾਂ ਵੀ ਦਿੱਤੀਆਂ ਜਾਂਦੀਆਂ। ਹੁਣ ਇਹ ਸਿਰਫ ਕੀ ਹੁੰਦਾ ਕਿ ਜਿਹੜਾ ਇੰਚਾਰਜ ਹੁੰਦਾ ਉਸ ਨੂੰ ਸਿਰਫ ਨਾਮ ਦਾ ਇੰਚਾਰਜ ਹੁੰਦਾ, ਨਾ ਤਾਂ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਡੀਡੀਓ ਪਾਵਰ ਆ, ਨਾ ਕੋਈ ਐਕਸਟਰਾ ਭੱਤਾ ਹੁੰਦਾ ਤੇ ਨਾ ਹੀ ਕੋਈ ਤਾਕਤ ਹੁੰਦੀ ਆ। ਇਸ ਕਰਕੇ ਇਹ ਤਾਂ ਬਹੁਤ ਵੱਡੀ ਡਿਸਪਲਿਨ ਦੀ ਵੀ, ਅਨੁਸ਼ਾਸਨ ਦੀ ਵੀ ਜਿਹੜੀ ਸਮੱਸਿਆ ਉਹ ਬਣ ਜਾਂਦੀ ਆ ਜਦੋਂ ਸਕੂਲ ਦੇ ਵਿੱਚ ਪ੍ਰਿੰਸੀਪਲ ਨਹੀਂ ਹੁੰਦਾ। ਤਾਂ ਇਸ ਕਰਕੇ ਬਹੁਤ ਵੱਡੀ ਤਰਾਸਦੀ ਆ ਐਡੀ ਵੱਡੀ ਗਿਣਤੀ ਦੇ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਹੋਣੀਆਂ। ਤੇ ਅਸੀਂ ਇਹਦੇ ਵਿੱਚ ਨਾ ਇੱਕ ਇਹ ਵੀ ਦੇਖਿਆ, ਜਿਹੜੇ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਗੱਲ, ਕਿ ਜਦੋਂ ਅਸੀਂ ਆਪਣਾ ਸਰਵੇ ਕੀਤਾ ਉਸ ਚੋਂ ਦੇਖਿਆ ਕਿ ਇੱਕ ਤਾਂ ਜਿਹੜੇ ਜ਼ਿਆਦਾਤਰ ਸਕੂਲ ਸੀ ਉਹ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਖਾਲੀ ਸੀ ਜਿਹੜੇ ਜ਼ਿਲ੍ਹੇ ਤੁਸੀਂ ਲਗਾਓ ਕਿ ਵੱਡੇ ਸ਼ਹਿਰਾਂ ਤੋਂ ਦੂਰ ਨੇ, ਚੰਡੀਗੜ੍ਹ ਮੋਹਾਲੀ ਤੋਂ ਦੂਰ ਨੇ, ਤੇ ਉਹਨਾਂ ਦੇ ਵਿੱਚ ਵੀ ਪੇਂਡੂ ਇਲਾਕਿਆਂ ਦੇ ਵਿੱਚ ਵੱਧ ਪੋਸਟਾਂ ਖਾਲੀ। ਕਿ ਕੋਈ ਸ਼ਹਿਰ ਆ, ਉਦਾਹਰਨ ਦੇ ਤੌਰ ਤੇ ਲਈਏ ਕਿ ਅੰਮ੍ਰਿਤਸਰ ਸ਼ਹਿਰ ਆ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੋਸਟਾਂ ਹਾਲੇ ਭਰੀਆਂ ਹੋਈਆਂ, ਉਹਦੇ ਮੁਕਾਬਲੇ ਜਦੋਂ ਨੇੜੇ ਵਾਲੇ ਪੇਂਡੂ ਇਲਾਕੇ ਦੇਖਦੇ ਆ ਜਾਂ ਬਾਰਡਰ ਏਰੀਏ ਵਾਲੇ, ਜਿਵੇਂ ਅਜਨਾਲਾ ਬਲਾਕ ਆ, ਉੱਥੇ ਉਹ ਇਲਾਕੇ ਦੇਖਦੇ ਆ ਤਾਂ ਉੱਥੇ ਉਹ ਖਾਲੀ ਪਏ ਨੇ। ਹੁਣ ਜਿਹੜੀ ਸਰਕਾਰ ਦੇਖੋ ਇਹ ਕਹਿ ਰਹੀ ਕਿ ਅਸੀਂ ਪਿੰਡਾਂ ਦੇ ਵਿੱਚੋਂ ਚੱਲਾਂਗੇ, ਪਿੰਡਾਂ 'ਚੋਂ ਸਰਕਾਰ ਚਲਾਉਣੀ ਕਿਹਨੇ ਆ? ਪਿੰਡਾਂ 'ਚੋਂ ਸਰਕਾਰ ਤਾਂ ਸਕੂਲ 'ਚ ਪੜ੍ਹਾਉਣ ਵਾਲੇ ਅਧਿਆਪਕਾਂ ਨੇ, ਪ੍ਰਿੰਸੀਪਲਸ ਨੇ, ਸਕੂਲ ਮੁਖੀਆਂ ਨੇ ਜਾਂ ਜਿਹੜੇ ਬਾਕੀ ਮਹਿਕਮੇ ਦੇ ਮੁਲਾਜ਼ਮ ਨੇ ਉਹਨਾਂ ਨੇ ਚਲਾਉਣੀ ਆ। ਤੇ ਜੇ ਉੱਥੇ ਮੁਲਾਜ਼ਮ ਨਹੀਂ ਹੈਗੇ, ਅਧਿਆਪਕ ਨਹੀਂ ਹੈਗੇ, ਪ੍ਰਿੰਸੀਪਲ ਨਹੀਂ ਹੈਗੇ, ਤਾਂ ਸਰਕਾਰ ਕਿੱਥੋਂ ਚੱਲੂਗੀ? ਇਸ ਕਰਕੇ ਇਹ ਸਾਰੀਆਂ ਗੱਲਾਂ ਖੋਖਲੀਆਂ ਸਾਨੂੰ ਨਜ਼ਰ ਆਈਆਂ। ਇਸ 'ਚੋਂ ਸਾਨੂੰ ਲੱਗਦਾ ਵੀ ਇੱਕ ਤਾਂ ਖਾਸ ਤੌਰ ਤੇ ਪਿੰਡਾਂ ਦਾ ਤੇ ਜਿਹੜੇ ਸਰਹੱਦੀ ਇਲਾਕੇ ਨੇ, ਜਿਵੇਂ ਹੁਣ ਮਾਨਸੇ ਦੇ ਵਿੱਚ ਵੀ ਸਰਦੂਲਗੜ੍ਹ ਬਲਾਕ ਹੋ ਗਿਆ ਜਾਂ ਮਾਨਸਾ ਖੁਦ ਹੋ ਗਿਆ, ਹਰਿਆਣੇ ਨਾਲ ਜਿੰਨੇ ਵੀ ਲੱਗਦੇ ਇਲਾਕੇ ਨੇ ਇਹ, ਤੇ ਉਹਨਾਂ ਦਾ ਜ਼ਿਆਦਾ ਮਾੜਾ ਹਾਲ ਆ। ਤੇ ਜਿਹੜੇ ਇੰਟਰਨੈਸ਼ਨਲ ਬਾਰਡਰ ਨਾਲ ਲੱਗਦੇ ਨੇ, ਫਿਰੋਜ਼ਪੁਰ ਦੇ ਬਹੁਤ ਸਾਰੇ ਸਕੂਲ ਐਸੇ ਸਾਡੇ ਧਿਆਨ 'ਚ ਆਏ, ਬਲਾਕ ਧਿਆਨ 'ਚ ਆਏ ਜਿਹੜੇ ਪੂਰੇ ਦੇ ਪੂਰੇ ਖਾਲੀ ਪਏ ਨੇ, ਤਰਨ ਤਾਰਨ ਖਾਲੀ ਪਏ ਆ।
ਤਰਨ ਤਾਰਨ ਦਾ ਤੁਸੀਂ ਜ਼ਿਕਰ ਕੀਤਾ।
ਤੇ ਅਜਨਾਲਾ ਦੀ ਮੈਂ ਤੁਹਾਨੂੰ ਗੱਲ ਦੱਸੀ ਆ। ਇਸ ਕਰਕੇ ਇਹ ਇੱਕ ਢੰਗ ਨਾਲ ਜਿਹੜਾ ਪਾੜਾ ਨਾ ਉਹ ਵੀ ਵਧਾਇਆ ਜਾ ਰਿਹਾ ਕਿ ਜੇ ਤਾਂ ਤੁਸੀਂ ਵੱਡੇ ਸ਼ਹਿਰ ਦੇ ਅੰਦਰ ਰਹਿੰਦੇ ਹੋ, ਫਿਰ ਤਾਂ ਤੁਹਾਨੂੰ ਸਕੂਲ ਦੇ ਵਿੱਚ ਪ੍ਰਿੰਸੀਪਲ ਵੀ ਮਿਲੂਗਾ, ਅਧਿਆਪਕ ਵੀ ਪੂਰੇ ਮਿਲਣਗੇ ਤੇ ਉਹਨੂੰ ਟੈਗ ਵੀ ਦੇ ਦਿੱਤਾ ਜਾਊਗਾ ਇਹ ਸਕੂਲ ਆਫ ਐਮੀਨੈਂਸ ਆ, ਕਿ ਇੱਥੇ ਸਟਾਫ ਵੀ ਪੂਰਾ ਹੋਊਗਾ। ਜੇ ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਜੇ ਤੁਸੀਂ ਬਾਰਡਰ ਏਰੀਏ ਦੇ ਵਿੱਚ ਰਹਿੰਦੇ ਹੋ, ਤੁਸੀਂ ਘੱਟ ਵਿਕਸਿਤ ਇਲਾਕੇ ਦੇ ਵਿੱਚ ਰਹਿੰਦੇ ਹੋ, ਤਾਂ ਫਿਰ ਤੁਹਾਨੂੰ ਉਹ ਸਾਰਾ ਕੁਝ ਫੇਸ ਕਰਨਾ ਪਊਗਾ ਕਿ ਤੁਹਾਡੇ ਸਕੂਲ ਨੇ ਜਿਹੜੇ ਉਹ ਬਿਨਾਂ ਪ੍ਰਿੰਸੀਪਲਾਂ ਤੇ ਅਧਿਆਪਕਾਂ ਤੋਂ ਹੋਣਗੇ।
ਸਕੂਲਾਂ ਵਿੱਚ ਪ੍ਰਿੰਸੀਪਲ ਨਾ ਹੋਣਾ ਸਰਕਾਰ ਦੀ ਨਲਾਇਕੀ ਹੈ ਜਾਂ ਕੋਈ ਪਾਲਿਸੀ ਹੈ? ਜਿਵੇਂ ਆਪਾਂ ਪ੍ਰਾਈਵੇਟਾਈਜੇਸ਼ਨ ਦੀ ਗੱਲ ਕਰਦੇ ਹਾਂ, ਯੂਨੀਵਰਸਿਟੀਆਂ ਦਾ ਵਿੱਚ ਵੀ ਇਹੀ ਹੋ ਰਿਹਾ, ਕਾਲਜਾਂ 'ਚ ਵੀ ਇਹੀ ਹੋ ਰਿਹਾ, ਸਕੂਲਾਂ ਨੂੰ ਵੀ ਵਿੱਚ ਰੈਸ਼ਨਲਾਈਜੇਸ਼ਨ ਦੀ ਵੀ ਗੱਲ ਹੁੰਦੀ ਆ, ਮਰਜਿੰਗ ਦੀ ਵੀ ਗੱਲ ਹੁੰਦੀ ਆ, ਤਾਂ ਫਿਰ ਸਕੂਲਾਂ ਵਿੱਚ ਸਟਾਫ ਨਾ ਹੋਣਾ, ਪ੍ਰਿੰਸੀਪਲ ਨਾ ਹੋਣਾ ਨਲਾਇਕੀ ਹੈ ਜਾਂ ਪਾਲਿਸੀ ਹੈ?
ਦੇਖੋ, ਪਾਲਿਸੀ ਚੋਂ ਨਿਕਲੀ ਹੋਈ ਨਲਾਇਕੀ ਆ। ਪਾਲਿਸੀ ਚੋਂ ਐਵੇਂ ਨਿਕਲੀ ਕਿ ਪਿਛਲੀਆਂ ਸਰਕਾਰਾਂ ਜਿਹੜੇ ਹੁਣ ਜਦੋਂ ਰਿਪੋਰਟ ਆਈ ਤਾਂ ਉਸ ਰਿਪੋਰਟ ਦੇ ਉੱਪਰ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਇੱਥੋਂ ਦੀਆਂ ਉਹ ਵੀ ਬੋਲ ਰਹੀਆਂ ਨੇ ਕਿ ਲਓ ਜੀ, ਸਰਕਾਰ ਸਿੱਖਿਆ ਕ੍ਰਾਂਤੀ ਕਹਿ ਰਹੀ ਸੀ ਕਿ ਇਹਨਾਂ ਨੇ ਬੇੜਾ ਗਰਕ ਕਰਤਾ, ਕਿਉਂਕਿ ਪਾਲਿਸੀ ਆ। ਤਾਂ ਉਹ ਪਾਲਿਸੀ ਉਹੀ ਆ ਜਿਹੜੀ ਨੱਬੇ ਇਕਾਨਵੇਂ ਦੇ ਵਿੱਚ ਨਿੱਜੀਕਰਨ ਦੀਆਂ ਨੀਤੀਆਂ ਆਈਆਂ, ਉਸ ਨੀਤੀ ਨੂੰ ਲਾਗੂ ਕਰਨ ਦੇ ਵਿੱਚ ਕਾਂਗਰਸ ਦਾ ਵੀ ਰੋਲ ਆ, ਉਹ ਤਾਂ ਲੈ ਕੇ ਆਏ ਸਗੋਂ ਇੱਥੇ। ਉਸ ਨੂੰ ਲਾਗੂ ਕਰਨ ਚ ਅਕਾਲੀ ਦਲ ਤੇ ਬੀਜੇਪੀ ਦਾ ਵੀ ਰੋਲ ਆ। ਤੇ ਉਹ ਪਾਲਿਸੀ ਇਹ ਕਹਿੰਦੀ ਆ ਕਿ ਜਿਹੜੀ ਆਕਾਰ ਘਟਾਈ ਆ ਮਹਿਕਮਿਆਂ ਦੀ ਸਰਕਾਰੀ ਦੀ, ਉਹ ਕਰਨੀ ਆ। ਤੇ ਆਕਾਰ ਘਟਾਈ ਕਰਨ ਦਾ ਤਰੀਕਾ ਕੀ ਆ? ਦੇਖੋ, ਜੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਪੂਰੇ ਹੋਣਗੇ, ਅਧਿਆਪਕ ਪੂਰੇ ਹੋਣਗੇ, ਇੱਥੋਂ ਦੀ ਆਪਣੀ ਸਿੱਖਿਆ ਨੀਤੀ ਹੋਊਗੀ, ਇੱਥੋਂ ਦੇ ਸਿਲੇਬਸ ਨੇ ਜਿਹੜੇ ਉਹ ਵਿਗਿਆਨਕ ਹੋਣਗੇ, ਸਥਾਨਕ ਹਾਲਾਤਾਂ ਦੇ ਅਨੁਸਾਰ ਹੋਣਗੇ, ਪੜ੍ਹਾਈ ਦਾ ਮਿਆਰ ਉੱਚਾ ਹੋਊਗਾ, ਫਿਰ ਬੱਚੇ ਜਾਣਗੇ ਨਾ ਸਰਕਾਰੀ ਸਕੂਲਾਂ 'ਚ। ਉਹ ਆਪਣੀ ਛਿੱਲ ਕਿਉਂ ਲੁਹਾਉਣ ਕਿਸੇ ਵੱਡੇ ਨਿੱਜੀ ਅਦਾਰੇ ਕੋਲ ਜਾ ਕੇ? ਤਾਂ ਜਦੋਂ ਬੱਚੇ ਆਉਣਗੇ ਤਾਂ ਫਿਰ ਹੋਰ ਪੋਸਟਾਂ ਦੀ ਲੋੜ ਪਊਗੀ, ਫਿਰ ਇਹ ਜਿਹੜੇ ਵਿਭਾਗ ਨੇ ਇਹ ਇਹਨਾਂ ਨੂੰ ਬਚਾ ਕੇ ਰੱਖਣੇ ਪੈਣਗੇ। ਤਾਂ ਉਹਦਾ ਤਰੀਕਾ ਕੀ ਆ? ਪਾਲਿਸੀ ਕੀ ਕਹਿੰਦੀ ਆ ਕਿ ਵੀ ਤੁਸੀਂ ਹਰ ਸਾਲ ਦਸ ਪਰਸੈਂਟ ਪੋਸਟਾਂ ਨੇ ਜਿਹੜੀਆਂ ਉਹ ਖਤਮ ਕਰਨੀਆਂ ਨੇ। ਖਤਮ ਕਰਨ ਲਈ ਤੁਹਾਨੂੰ ਖਾਲੀ ਰੱਖਣੀਆਂ ਪੈਣਗੀਆਂ। ਜਦੋਂ ਖਾਲੀ ਰੱਖੋਗੇ ਤਾਂ ਖਾਲੀ ਸਕੂਲ ਦੇ ਵਿੱਚ, ਖਾਲੀ ਕਿਸੇ ਅਦਾਰੇ ਦੇ ਵਿੱਚ ਕੌਣ ਆਊਗਾ? ਤਾਂ ਗਿਣਤੀ ਵੀ ਪ੍ਰਭਾਵਿਤ ਹੋਊਗੀ। ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਖਬਰ ਵੀ ਬਣੀ ਕਿ ਹਾਈ ਕੋਰਟ ਨੇ ਇਸ ਦਾ ਨੋਟਿਸ ਲਿਆ ਕਿ ਬੱਚਿਆਂ ਦੀ ਗਿਣਤੀ ਕਿਉਂ ਘਟ ਰਹੀ ਹੈ। ਬਈ ਜੇ ਤੁਸੀਂ ਸਕੂਲ ਦੇ ਵਿੱਚ ਸਟਾਫ ਹੀ ਪੂਰਾ ਨਹੀਂ ਦੇਣਾ, ਸਹੂਲਤਾਂ ਹੀ ਨਹੀਂ ਪੂਰੀਆਂ ਕਰਨੀਆਂ, ਤਾਂ ਫਿਰ ਉਹ ਬੱਚਿਆਂ ਦੀ ਗਿਣਤੀ ਪ੍ਰਭਾਵਿਤ ਵੀ ਹੋਊਗੀ ਨਾ। ਤੇ ਜਦੋਂ ਬੱਚਿਆਂ ਦੀ ਗਿਣਤੀ ਘਟੂਗੀ, ਫਿਰ ਉਹ ਪੋਸਟਾਂ ਦੀ ਆਕਾਰ ਘਟਾਈ ਹੋਊਗੀ, ਛਾਂਟੀ ਕੀਤੀ ਜਾਊਗੀ। ਤੇ ਉਹ ਬਹੁਤ ਸਾਰੇ ਵਿਭਾਗਾਂ ਵਾਂਗ, ਜਿਵੇਂ ਪਹਿਲਾਂ ਵਿਭਾਗ ਕਈ ਅਲੋਪ ਹੋ ਗਏ, ਖਤਮ ਕਰ ਦਿੱਤੇ ਗਏ, ਨਿੱਜੀਕਰਨ ਦੀ ਭੇਂਟ ਚੜ੍ਹ ਗਏ, ਤੇ ਉਸੇ ਢੰਗ ਨਾਲ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਦੇ ਏਜੰਡੇ ਦੇ ਉੱਪਰ ਆ। ਇਸ ਕਰਕੇ ਪਾਲਿਸੀ ਆ ਤੇ ਦੂਜਾ ਨਲਾਇਕੀ ਵੀ ਆ। ਨਲਾਇਕੀ ਇਸ ਢੰਗ ਦੀ ਆ ਕਿ ਦੇਖੋ ਕਿ ਆਮ ਆਦਮੀ ਪਾਰਟੀ ਜਿਹਨੇ ਇਲੈਕਸ਼ਨ ਹੀ ਸਿੱਖਿਆ ਦੇ ਉੱਪਰ ਲੜੀ ਕਿ ਅਸੀਂ ਤਾਂ ਦਿੱਲੀ ਦੇ ਵਿੱਚ ਕ੍ਰਾਂਤੀ ਲੈ ਆਏ, ਕਿ ਹੁਣ ਪੰਜਾਬ ਨੂੰ ਇਸ ਕ੍ਰਾਂਤੀ ਦੀ ਲੋੜ ਆ, ਇਸ ਲਈ ਸਾਨੂੰ ਚੁਣੋ।
ਤਾਂ ਬਈ ਚੁਣਿਆ, ਮਾਨਸੇ ਨੇ ਤੁਹਾਨੂੰ ਸਭ ਤੋਂ ਵੱਧ ਵੋਟਾਂ ਪਾਈਆਂ, ਸੀਟਾਂ ਜਿਤਾਈਆਂ, ਬਠਿੰਡੇ ਨੇ ਜਿਤਾਈਆਂ, ਬਰਨਾਲੇ ਨੇ ਜਿਤਾਈਆਂ, ਸੰਗਰੂਰ ਨੇ ਜਿਤਾਈਆਂ, ਮਾਲਵਾ ਤਾਂ ਸਭ ਤੋਂ ਮੂਹਰੇ ਸੀ। ਤਾਂ ਜੇ ਵਾਕਈ ਕ੍ਰਾਂਤੀ ਹੁੰਦੀ ਫੇਰ ਤਾਂ ਇੱਥੇ ਵਾਰੇ ਨਿਆਰੇ ਹੋ ਜਾਣੇ ਚਾਹੀਦੇ ਸੀ ਲੋਕਾਂ ਦੇ, ਪਰ ਹੋਇਆ ਉਲਟਾ। ਅਗਲੇ ਨੇ ਉੱਥੇ ਹੀ ਸਿੱਖਿਆ ਦਾ ਵੱਧ ਉਜਾੜਾ ਕੀਤਾ ਜਿੱਥੇ ਉਹਨਾਂ ਨੇ ਵੱਧ ਵੋਟਾਂ ਪਾਈਆਂ। ਇਸ ਕਰਕੇ ਉਸ ਨਲਾਇਕੀ ਦੇ ਵਿੱਚੋਂ, ਪਾਲਿਸੀ ਦੇ ਵਿੱਚੋਂ ਨਿਕਲਿਆ ਹੋਇਆ ਸਾਰਾ ਕੁਝ ਹੈ ਇਹ। ਤੇ ਸਾਨੂੰ ਇਹ ਲੱਗਦਾ ਕਿ ਦੇਖੋ, ਅਸੀਂ ਇਸ ਪੀਰੀਅਡ ਨੂੰ ਨਾ ਸਿੱਖਿਆ ਦੇ ਨੂੰ ਕਾਲਾ ਦੌਰ ਮੰਨਦੇ ਆ, ਸਿਰਫ ਇਸ ਕਰਕੇ ਨਹੀਂ ਕਿ ਆਮ ਆਦਮੀ ਪਾਰਟੀ ਆ ਸਾਰਾ ਕੁਝ ਕਰ ਰਹੀ ਆ, ਉੱਪਰ ਬੀਜੇਪੀ ਵੀ ਆ ਜਿਹੜੀ ਉਹ ਕੋਈ ਘੱਟ ਨਹੀਂ ਕਰ ਰਹੀ। ਉਹ ਸਿਲੇਬਸਾਂ ਦੇ ਵਿੱਚੋਂ ਜਿੰਨਾ ਗੈਰ ਵਿਗਿਆਨਕ ਤੱਤ ਆ ਉਹ ਸਾਰਾ ਉਹ ਕੱਢ ਰਿਹਾ। ਤੇ ਹੁਣ ਜਿਹੜੇ ਸਿਲੇਬਸ ਐਨ ਸੀ ਆਰ ਟੀ ਲੈ ਕੇ ਆਊਗੀ, ਬਹੁਤ ਸਾਰਾ ਕੁਝ ਤਾਂ ਉਹਨਾਂ ਨੇ ਕੱਢ ਦਿੱਤਾ ਉਸ ਦੇ ਵਿੱਚੋਂ, ਗੈਰ ਵਿਗਿਆਨਕ ਪਾ ਦਿੱਤਾ ਉਸ ਦੇ ਵਿੱਚ, ਤੇ ਉਹ ਹੋਰ ਬਹੁਤ ਸਾਰਾ ਕੁਝ ਉਹਦੇ ਵਿੱਚ ਇਹੋ ਜਿਹਾ ਆਊਗਾ ਜਿਹੜਾ ਸਾਨੂੰ ਲੱਗਦਾ ਵੀ ਲੋਕਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਉਣ ਵੱਲ ਵਧਾਊਗਾ। ਤੇ ਅਫਸੋਸ ਦੀ ਗੱਲ ਇਹ ਆ ਕਿ ਜਿਹੜੇ ਇਹ ਬਦਲਾਅ ਵਾਲੇ ਕਹਿੰਦੇ ਨੇ, ਇਹ ਬਦਲਾਅ ਇਹਨਾਂ ਦਾ ਉਹਨਾਂ ਨਾਲੋਂ ਕੋਈ ਵੱਖਰਾ ਨਹੀਂ ਹੈਗਾ। ਸਾਡੇ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਿਲੇਬਸ ਵੀ ਨੇ, ਉਹ ਸਾਰੇ ਦੇ ਸਾਰੇ ਜਿਹੜੀ ਨਵੀਂ ਸਿੱਖਿਆ ਨੀਤੀ ਮੋਦੀ ਸਰਕਾਰ ਦੀ ਆ ਉਸ ਦੇ ਪੈਟਰਨ ਦੇ ਉੱਪਰ ਤਬਦੀਲ ਕੀਤੇ ਜਾ ਰਹੇ ਨੇ। ਉਸ ਦੇ ਕਰਿਕੂਲਮ ਗੋਲਸ ਨੇ ਜਿਹੜੇ ਉਹ ਉਹੀ ਨੇ ਜੋ ਕਰਿਕੂਲਮ ਗੋਲ, ਪਾਠਕ੍ਰਮ ਟੀਚੇ ਨੇ ਜਿਹੜੇ ਉਹ ਨਵੀਂ ਸਿੱਖਿਆ ਨੀਤੀ ਦੇ ਨੇ। ਇਸ ਕਰਕੇ ਸਿਲੇਬਸਾਂ ਦੇ ਰੂਪ ਦੇ ਵਿੱਚ ਵੀ ਕੇਂਦਰ ਸਰਕਾਰ ਨੂੰ ਹੀ ਫੋਲੋ ਕਰ ਰਹੇ ਨੇ ਤੇ ਢਾਂਚੇ ਦੇ ਰੂਪ ਦੇ ਵਿੱਚ ਵੀ, ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸ ਦਈਏ ਕਿ ਤੁਸੀਂ ਜਿਹੜਾ ਹਰ ਵਾਰੀ ਪੰਜ ਸਾਲ ਬਾਅਦ ਇੱਥੇ ਬੀਜੇਪੀ ਨੂੰ ਹਰਾਉਂਦੇ ਹੋ, ਉਹ ਸਿਰਫ ਜੇ ਜਦੋਂ ਹੁਣ ਆਮ ਆਦਮੀ ਪਾਰਟੀ ਜਿੱਤਦੀ ਵੀ ਆ ਤਾਂ ਜਦੋਂ ਪਾਲਿਸੀਆਂ ਹੀ ਉਹ ਨੇ ਕਿ ਤੁਸੀਂ ਦੇਖੋ ਕਿ ਤੁਹਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚੋਂ ਉਹਨਾਂ ਨੇ ਪੀਐਮ ਸ਼੍ਰੀ ਸਕੂਲ ਚੁਣ ਲਏ, ਫੱਟਾ ਲਗਾਤਾ ਕਿ ਜਿਹੜੇ ਹਰੇਕ ਬਲਾਕ ਦੇ ਵਿੱਚ ਦੋ ਸਕੂਲ ਨੇ ਜਿਹੜੇ ਲਗਭਗ ਤੁਸੀਂ ਲਗਾਓ ਸਾਢੇ ਚਾਰ ਸੌ ਪੰਜ ਸੌ ਦੇ ਕਰੀਬ, ਉਹ ਪੀਐਮ ਸ਼੍ਰੀ ਹੋਣਗੇ। ਤੇ ਪੀਐਮ ਸ਼੍ਰੀ ਦੀ ਮੁੱਢਲੀ ਸ਼ਰਤ ਇਹ ਆ ਕਿ ਇਹਦੇ ਵਿੱਚ ਜਿਹੜਾ ਪਾਠਕ੍ਰਮ ਆ ਸਾਰਾ, ਕਰਿਕੂਲਮ ਆ ਸਾਰਾ, ਉਹ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਵਾਲਾ ਲਾਗੂ ਕਰਨਾ।
ਨਵੀਂ ਸਿੱਖਿਆ ਨੀਤੀ ਦਾ
ਇਸ ਕਰਕੇ ਕੋਈ ਬਦਲਾਅ ਨਹੀਂ ਹੈਗਾ, ਆਪਣਾ ਕੋਈ ਇਹਨਾਂ ਦਾ ਵੱਖਰਾ ਏਜੰਡਾ ਨਹੀਂ ਹੈਗਾ, ਉਹੀ ਏਜੰਡਾ ਲਾਗੂ ਕਰ ਰਹੇ ਨੇ ਜੋ ਬੀਜੇਪੀ ਸੈਂਟਰ 'ਚ ਲਾਗੂ ਕਰ ਰਹੀ ਆ, ਉਹ ਇੱਥੇ ਪੰਜਾਬ 'ਚ ਲਾਗੂ ਕਰ ਰਹੇ ਨੇ।
ਆਪਸ਼ਨ ਬਚਦਾ ਕੋਈ ਪੰਜਾਬ ਦੇ ਲੋਕਾਂ ਕੋਲੇ, ਅਧਿਆਪਕ ਵਰਗ ਕੋਲੇ, ਕਿ ਇੰਨੇ ਜਦੋਂ ਤੁਸੀਂ ਕਿਹਾ ਵੀ ਕਾਲਾ ਦੌਰ ਆ, ਬਹੁਤ ਵੱਡੀ ਸਟੇਟਮੈਂਟ ਤੁਸੀਂ ਗੱਲ ਕਹਿ ਰਹੇ ਹੋ, ਆਪਸ਼ਨ ਵੀ ਬਚਦਾ ਲੋਕਾਂ ਕੋਲੇ ਕੁਝ ਫਿਰ?
ਹੂੰ ਦੇਖੋ, ਸਾਨੂੰ ਲੱਗਦਾ ਆਪਸ਼ਨ ਲੋਕਾਂ ਕੋਲ ਸੰਘਰਸ਼ ਆ।
ਹੂੰ
ਯਾਦ ਕਰੋ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ ਤਾਂ ਤਿੰਨ ਖੇਤੀ ਕਾਨੂੰਨ ਆਏ ਤਾਂ ਜਿੰਨੀਆਂ ਵੀ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਸੀ, ਬੀਜੇਪੀ ਤੋਂ ਬਿਨਾਂ ਵੀ ਬਾਕੀ ਲਗਾਈਏ, ਉਹਨਾਂ ਚੋਂ ਬਹੁਤ ਸਾਰੀਆਂ ਤਾਂ ਉਹ ਤਿੰਨ ਕਾਨੂੰਨਾਂ ਦੇ ਪੱਖ ਵਿੱਚ ਬੋਲ ਰਹੀਆਂ ਸੀ। ਖੁਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਸਹਿਯੋਗੀ ਬਣਿਆ ਹੋਇਆ ਸੀ, ਉਹ ਕਹਿੰਦੇ ਕਿ ਕਿਸਾਨਾਂ ਨੂੰ ਅਸੀਂ ਸਮਝਾਵਾਂਗੇ ਵੀ ਇਹ ਕਾਨੂੰਨ ਤਾਂ ਬਹੁਤ ਚੰਗੇ ਨੇ।
ਤਾਂ ਉਦੋਂ ਨਿੱਤਰ ਕੇ ਆਈਆਂ ਕਿਸਾਨ ਜਥੇਬੰਦੀਆਂ ਅੱਗੇ ਤੇ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਇਹ ਜਿਹੜੇ ਤਿੰਨ ਖੇਤੀ ਕਾਨੂੰਨ ਨੇ, ਇਹ ਇੱਥੋਂ ਦੇ ਖੇਤੀ ਨੂੰ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ, ਕਿ ਜੇ ਇਹ ਤਿੰਨ ਕਾਨੂੰਨ ਬਚਦੇ ਨੇ, ਇਸ ਦਾ ਮਤਲਬ ਇਹ ਆ ਕਿ ਤੁਹਾਡੀ ਖੇਤੀ ਨਹੀਂ ਬਚਣੀ, ਤੁਹਾਡੀ ਕਿਸਾਨੀ ਨਹੀਂ ਬਚਣੀ। ਤਾਂ ਉੱਥੇ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਦੇ ਬਿਲਕੁਲ ਪੂੰਛ ਬਣਨਾ ਪਿਆ ਸੰਯੁਕਤ ਕਿਸਾਨ ਮੋਰਚੇ ਦੀ, ਤੇ ਉੱਥੇ ਜੋ ਸੰਯੁਕਤ ਕਿਸਾਨ ਮੋਰਚਾ ਸੱਦਾ ਦਿੰਦਾ ਸੀ ਉਹ ਲਾਗੂ ਹੋਇਆ। ਇਸ ਮਾਮਲੇ 'ਚ ਵੀ ਤੁਹਾਡੇ ਸਾਹਮਣੇ ਆ ਕਿ ਦੇਖੋ, ਪੋਲੀਟੀਕਲ ਪਾਰਟੀਆਂ ਆਪ ਨਹੀਂ ਬੋਲਦੀਆਂ। ਜਦੋਂ ਕੋਈ ਅਗਾਂਹ ਵਧੂ ਜਥੇਬੰਦੀ ਕੋਈ ਇਸ ਤਰੀਕੇ ਦਾ ਕੋਈ ਲੈ ਕੇ ਆਉਂਦੀ ਆ ਨਵਾਂ ਕੋਈ, ਅਸੀਂ ਐਜੀਟੇਸ਼ਨ ਰਾਹੀਂ ਚੀਜ਼ਾਂ ਬਿਲਡ ਕਰਦੇ ਆ, ਜਾਂ ਅਸੀਂ ਜਿਵੇਂ ਇਹ ਰਿਪੋਰਟ ਲੈ ਕੇ ਆਏ ਆ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਰਿਪੋਰਟਾਂ ਲੈ ਕੇ ਆਏ। ਬੀਪੀਓ ਦੀਆਂ ਖਾਲੀ ਪੋਸਟਾਂ ਦੇ ਉੱਪਰ ਅਸੀਂ ਰਿਪੋਰਟ ਪੇਸ਼ ਕੀਤੀ ਅੱਜ ਤੋਂ ਕੁਝ ਸਮਾਂ ਪਹਿਲਾਂ। ਪੰਜਾਬ ਦੇ ਵਿੱਚ ਡਾਈਟਾਂ ਨੇ ਜਿਹੜੀਆਂ, ਟ੍ਰੇਨਿੰਗ ਅਦਾਰੇ ਨੇ ਜਿਹੜੇ, ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾਵਾਂ, ਉਹਨਾਂ ਦਾ ਕੀ ਹਾਲ? ਅੱਸੀ ਪਰਸੈਂਟ ਪੋਸਟਾਂ ਖਾਲੀ ਸੀ ਉਸ ਸਮੇਂ ਉਸ ਦੇ ਵਿੱਚ, ਕਿ ਤੁਸੀਂ ਬਾਹਰ ਭੇਜ ਰਹੇ ਹੋ ਜਹਾਜ਼ਾਂ ਦੇ ਵਿੱਚ, ਤੁਹਾਡੇ ਆਪਣੇ ਟ੍ਰੇਨਿੰਗ ਅਦਾਰੇ ਤਾਂ ਖਤਮ ਹੋ ਰਹੇ ਨੇ, ਮਰ ਰਹੇ ਨੇ। ਤਾਂ ਜਦੋਂ ਅਸੀਂ ਇਹ ਬੋਲਦੇ ਆ, ਅਸੀਂ ਐਜੀਟੇਸ਼ਨ ਕਰਦੇ ਆ, ਜਾਂ ਕੱਚੇ ਅਧਿਆਪਕ ਲੜ ਰਹੇ ਨੇ, ਕੰਪਿਊਟਰ ਵਾਲੇ ਅਧਿਆਪਕ ਲੜ ਰਹੇ ਨੇ, ਬੇਰੁਜ਼ਗਾਰ ਅਧਿਆਪਕ ਲੜ ਰਹੇ ਨੇ, ਤਾਂ ਉਸ ਸਮੇਂ ਜਿਹੜੀ ਇਹ ਪੋਲੀਟੀਕਲ ਪਾਰਟੀਆਂ ਵਿਰੋਧੀ ਨੇ ਇੱਥੇ, ਕਾਂਗਰਸ ਆ, ਅਕਾਲੀ ਆ, ਬੀਜੇਪੀ ਆ, ਇਹ ਆਪਣਾ ਥੋੜੀ ਏਜੰਡਾ ਫਿਕਸ ਕਰਦੇ, ਕੋਈ ਆਪ ਥੋੜੀ ਕੋਈ ਧਰਨਾ ਲਗਾਉਂਦੇ, ਮੁਜ਼ਾਹਰਾ ਕਰਦੇ ਸਰਕਾਰ ਦੇ ਖਿਲਾਫ। ਇਹ ਸਾਡੇ ਲਏ ਹੋਏ ਏਜੰਡਿਆਂ ਦੇ ਉੱਪਰ ਹੀ ਆਪਣੇ ਦੰਦ ਨੇ ਜਿਹੜੇ ਉਹ ਵਜਾਉਂਦੇ ਨੇ। ਤੇ ਹੁਣ ਜਦੋਂ ਰਿਪੋਰਟ ਆਈ ਡੀਟੀਐਫ ਦੀ, ਉਦੋਂ ਉਹ ਸਾਰੇ ਬੋਲ ਰਹੇ ਨੇ ਜਿਹੜੇ ਖੁਦ ਇਹ ਪਾਲਿਸੀਆਂ ਨੂੰ ਲਾਗੂ ਕਰਨ ਦੇ ਵਿੱਚ, ਐਜੂਕੇਸ਼ਨ ਜਿਹੜੀ ਸਿੱਖਿਆ ਪੰਜਾਬ ਦੀ ਤੇ ਦੇਸ਼ ਦੀ, ਉਸ ਨੂੰ ਉਜਾੜਨ ਦੇ ਵਿੱਚ ਖੁਦ ਜ਼ਿੰਮੇਵਾਰ ਨੇ। ਇਸ ਕਰਕੇ ਸਾਨੂੰ ਲੱਗਦਾ ਕਿ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਇਸ ਐਜੂਕੇਸ਼ਨ ਨੂੰ ਮਿਲ ਕੇ ਬਚਾ ਸਕਦੀਆਂ ਨੇ ਤੇ ਕਿਹੜੀਆਂ ਤਾਕਤਾਂ ਤੋਂ ਸਾਨੂੰ ਇਸ ਐਜੂਕੇਸ਼ਨ ਨੂੰ ਬਚਾਉਣ ਦੀ ਜ਼ਰੂਰਤ ਆ।
ਜੀ, ਤੁਸੀਂ ਕਹਿ ਰਹੇ ਹੋ ਕਿ ਕਾਫੀ ਪ੍ਰਿੰਸੀਪਲ ਦੀਆਂ ਪੋਸਟਾਂ ਜਿਹੜੀਆਂ ਉਹ ਖਾਲੀ ਨੇ, ਲਗਭਗ ਚੁਤਾਲੀ ਪਰਸੈਂਟ ਦੀ ਆਪਾਂ ਗੱਲ ਕਰ ਰਹੇ ਹਾਂ। ਸਰਕਾਰ ਦਾ ਇਹ ਵੀ ਤਰਕ ਆ ਰਿਹਾ ਕਿ ਕਿਸੇ ਕੋਰਟ ਦੀ ਵਜ੍ਹਾ ਕਰਕੇ, ਕੋਈ ਸਟੇ ਲੱਗੀ ਹੋਣ ਕਰਕੇ ਵੀ ਜਿਹੜੇ, ਜਾਂ ਕਹੀਏ ਵੀ ਲੀਗਲ ਇਸ਼ੂ ਨੇ, ਉਹਨਾਂ ਕਰਕੇ ਵੀ ਜਿਹੜੇ ਪੋਸਟਾਂ ਇਹ ਰੁਕੀਆਂ ਹੋਈਆਂ ਨੇ।
ਦੇਖੋ, ਇਸ ਤਰ੍ਹਾਂ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਰੂਲ ਬਣਾਏ ਗਏ ਇੱਕ, ਜਿਸ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਨੇ ਜਿਹੜੀਆਂ ਉਹ ਅਨਡੈਮੋਕ੍ਰੈਟਿਕਲੀ ਕੀਤੀਆਂ ਗਈਆਂ। ਉਸ ਸਮੇਂ ਸਿੱਖਿਆ ਸਕੱਤਰ ਸੀ ਕ੍ਰਿਸ਼ਨ ਕੁਮਾਰ, ਉਹਨਾਂ ਨੇ ਆਪਣੇ ਹਿਸਾਬ ਨਾਲ ਤਬਦੀਲੀਆਂ ਕੀਤੀਆਂ। ਉਸ ਦੇ ਵਿੱਚ ਪਹਿਲਾਂ ਇਹ ਹੁੰਦਾ ਸੀ ਕਿ ਜਿਹੜਾ ਪ੍ਰਮੋਸ਼ਨ ਕੋਟਾ ਸੀ ਉਹ ਪਝੱਤਰ ਪਰਸੈਂਟ ਹੁੰਦਾ ਸੀ, ਪੱਚੀ ਪਰਸੈਂਟ ਸਿੱਧੀ ਭਰਤੀ ਦਾ ਕੋਟਾ ਹੁੰਦਾ ਸੀ, ਡਾਇਰੈਕਟ ਰਿਕਰੂਟਮੈਂਟ ਦਾ। ਤਾਂ ਉਹਨਾਂ ਨੇ ਤਬਦੀਲੀ ਉਸ ਦੇ ਵਿੱਚ ਕਰਕੇ ਪੰਜਾਹ ਪੰਜਾਹ ਪਰਸੈਂਟ ਕਰ ਲਿਆ ਕਿ ਪੰਜਾਹ ਪਰਸੈਂਟ ਪ੍ਰਮੋਸ਼ਨ ਤੇ ਪੰਜਾਹ ਪਰਸੈਂਟ ਸਿੱਧੀ ਭਰਤੀ, ਜਦ ਕਿ ਜਿੰਨੇ ਵੀ ਮਹਿਕਮੇ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਦੇ ਵਿੱਚ ਪ੍ਰਮੋਸ਼ਨ ਦਾ ਕੋਟਾ ਜ਼ਿਆਦਾ ਹੁੰਦਾ ਸਿੱਧੀ ਭਰਤੀ ਦਾ ਕੋਟਾ ਉਸ ਦੇ ਮੁਕਾਬਲੇ ਘੱਟ ਹੁੰਦਾ। ਕਾਰਨ ਇਹ, ਜਿਹਨੇ ਸਿੱਧੀ ਭਰਤੀ ਵੀ ਹੋਣਾ, ਉਹਨੇ ਕਦੇ ਨਾ ਕਦੇ ਪ੍ਰਮੋਟ ਵੀ ਹੋਣਾ, ਪ੍ਰਮੋਸ਼ਨ ਵੀ ਲੈਣੀ ਆ, ਤੇ ਨਹੀਂ ਤਾਂ ਕੀ ਹੋ ਜਾਂਦਾ, ਇੱਕ ਖੜੋਤ ਦੀ ਪੋਜੀਸ਼ਨ ਆ ਜਿਹੜੀ ਸਟੈਗਨੇਸ਼ਨ ਦੀ, ਉਹ ਆ ਜਾਂਦੀ ਆ। ਤਾਂ ਉਸ ਸਮੇਂ ਉਹਨਾਂ ਨੇ ਮਨਮਰਜ਼ੀ ਕੀਤੀ, ਇਹ ਤਬਦੀਲ ਕੀਤਾ। ਤਾਂ ਉਸ ਦੇ ਵਿੱਚੋਂ ਜਦੋਂ ਭਰਤੀਆਂ ਨਿਕਲੀਆਂ ਤਾਂ ਇੱਕ ਭਰਤੀ ਤਾਂ ਪੂਰੀ ਹੋਈ ਸਕੂਲ ਮੁਖੀਆਂ ਦੀ ਵੱਖ-ਵੱਖ ਪੱਧਰ ਦੇ ਉੱਪਰ, ਤੇ ਜਿਹੜੀ ਦੂਜੀ ਭਰਤੀ ਸੀ ਉਹ ਸਟੇ ਹੋ ਗਈ ਹਾਈ ਕੋਰਟ ਦੇ ਵਿੱਚ। ਜਿਨ੍ਹਾਂ ਦੀ ਪ੍ਰਮੋਸ਼ਨ ਪ੍ਰਭਾਵਿਤ ਹੁੰਦੀ ਸੀ, ਉਹਨਾਂ ਨੇ ਉਸ ਦੇ ਉੱਪਰ ਸਟੇ ਲੈ ਲਈ। ਤਾਂ ਹੁਣ ਗੱਲ ਇਹ ਆ, ਦੇਖੋ, ਸਾਡਾ ਤਾਂ ਤਜਰਬਾ ਇਹ ਕਹਿੰਦਾ ਕਿ ਜਿਸ ਮਾਮਲੇ 'ਚ ਸਰਕਾਰ ਸੁਹਿਰਦ ਹੋਵੇ, ਉਹ ਮਾਮਲਾ ਤਾਂ ਕੋਰਟ ਦੇ ਵਿੱਚੋਂ ਵੀ ਕੱਢਿਆ ਜਾ ਸਕਦਾ। ਸਾਡੇ ਸਾਹਮਣੇ ਆ ਕਿ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਦਾ ਮਾਮਲਾ ਸੀ ਕਿ ਉਹ ਭਰਤੀ ਕੁਐਸ਼ ਤੱਕ ਹੋ ਗਈ ਜਦੋਂ ਸਰਕਾਰ ਨੇ ਸੁਹਿਰਦਤਾ ਨਹੀਂ ਦਿਖਾਈ। ਜਦੋਂ ਉਸ ਦੇ ਉੱਪਰ ਐਜੀਟੇਸ਼ਨ ਬਣਿਆ, ਸੰਘਰਸ਼ ਬਣਿਆ, ਲੋਕਾਂ ਦੇ ਵਿੱਚ ਇਸ਼ੂ ਫਿਕਸ ਹੋਇਆ, ਤਾਂ ਉਹੀ ਭਰਤੀ ਹੈ ਜਿਹੜੀ ਉਹ ਉਹਨਾਂ ਨੇ ਬਹਾਲ ਵੀ ਕਰਵਾ ਲਈ ਤੇ ਉਹ ਹੁਣ ਭਰਤੀ ਹੋ ਵੀ ਰਹੀ ਆ। ਹਾਇਰ ਐਜੂਕੇਸ਼ਨ ਦੇ ਵਿੱਚ ਬਹੁਤ ਲੰਬੇ ਸਮੇਂ ਬਾਅਦ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ ਜਿਹੜੇ ਉਹ ਵਿਦਿਆਰਥੀਆਂ ਨੂੰ ਤੇ ਕਾਲਜਾਂ ਨੂੰ ਮਿਲੇ ਨੇ। ਇਸ ਕਰਕੇ ਇਸ ਮਾਮਲਾ ਵੀ ਉਵੇਂ ਹੀ ਆ ਕਿ ਜੇ ਦੇਖੋ, ਜੇ ਸਰਕਾਰ ਦੀ ਪੋਲੀਟੀਕਲ will ਹੋਊਗੀ, ਫਿਰ ਤਾਂ ਉਹ ਸੋਚੂਗੀ ਕਿ ਹਾਂ, ਇਹ ਭਰਤੀ ਪੰਜ ਸਾਲ ਤੋਂ ਉੱਥੇ ਰੁਕੀ ਹੋਈ ਆ ਸਿੱਧੀ ਭਰਤੀ, ਕਿ ਉਸ ਦੀ ਸਟੇ ਤੁੜਵਾਈਏ। ਜੇ ਪੋਲੀਟੀਕਲ will ਹੋਊਗੀ, ਫਿਰ ਨਿਯਮਾਂ ਦੇ ਵਿੱਚ ਜਿਹੜੀ ਤਬਦੀਲੀ ਕਰਨੀ ਬਣਦੀ ਆ, ਪਝੱਤਰ ਪਰਸੈਂਟ ਦੁਬਾਰਾ ਹੋਵੇ ਪ੍ਰਮੋਸ਼ਨ ਦਾ ਕੋਟਾ, ਤਾਂ ਫਿਰ ਉਹ ਵੀ ਕਰਵਾਊਗੀ। ਨਹੀਂ ਤਾਂ ਫਿਰ ਕੀ ਆ ਕਿ ਇਹ ਸਕੂਲਾਂ ਦੇ ਵਿੱਚ ਬੱਚੇ ਨੇ ਨਾ ਜਿਹੜੇ, ਸਾਹਿਲ ਜੀ, ਇਹ ਸਕੂਲਾਂ ਦੇ ਵਿੱਚ ਬੱਚੇ ਉਹ ਲੋਕਾਂ ਦੇ ਪੜ੍ਹਦੇ ਨੇ ਜਿਹੜੇ ਆਰਥਿਕ ਤੌਰ ਤੇ ਵੀ ਕਮਜ਼ੋਰ ਨੇ ਤੇ ਸਿਆਸੀ ਤੌਰ ਤੇ ਵੀ ਜਿਹੜੀ ਉਹਨਾਂ ਦੀ ਪੁੱਛ ਪ੍ਰਤੀਤ ਆ ਨਾ, ਉਹ ਨਹੀਂ ਹੈ ਨਹੀਂ।
ਉਹ ਨਹੀਂ ਹੈ।
ਇਸ ਕਰਕੇ ਨਾ ਤਾਂ ਸਰਕਾਰਾਂ ਨੂੰ ਦੁਖਦਾ, ਨਾ ਅਧਿਕਾਰੀਆਂ ਨੂੰ ਦੁਖਦਾ ਕਿ ਸਕੂਲ ਦੇ ਵਿੱਚ ਪ੍ਰਿੰਸੀਪਲ ਨਹੀਂ ਹੈਗੇ। ਹਾਂ, ਲੋਕਾਂ ਨੂੰ ਤੇ ਉਹ ਵਿਦਿਆਰਥੀਆਂ ਨੂੰ, ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਦੇ ਨੇ, ਉਹਨਾਂ ਨੂੰ ਜ਼ਰੂਰ ਫਰਕ ਪੈਂਦਾ, ਜਾਂ ਅਧਿਆਪਕਾਂ ਨੂੰ ਫਰਕ ਪੈਂਦਾ ਕਿ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਸਕੂਲਾਂ ਦਾ ਮਾਹੌਲ ਆ ਜਿਹੜਾ ਉਹ ਗੜਬੜਾਇਆ ਹੋਇਆ, ਉੱਥੇ ਡਿਸਪਲਿਨ ਨਹੀਂ ਹੈਗਾ, ਕਿ ਹਾਂ ਸਾਡੀਆਂ ਜਿਹੜੀਆਂ ਪ੍ਰਮੋਸ਼ਨਾਂ ਨੇ, ਸਾਡੇ ਕੋਲ ਬਹੁਤ ਸਾਰੇ ਅਧਿਆਪਕਾਂ ਨੇ ਸੰਪਰਕ ਕੀਤਾ ਕਿ ਉਹ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਭਰਤੀ ਹੋਏ ਹੋਏ ਨੇ, ਲੈਕਚਰਰ ਭਰਤੀ ਹੋਏ ਤੇ ਆ ਅਗਲੇ ਇੱਕ ਦੋ ਮਹੀਨਿਆਂ ਦੇ ਵਿੱਚ ਲੈਕਚਰਰ ਹੀ ਉਹਨਾਂ ਨੇ ਰਿਟਾਇਰ ਹੋ ਜਾਣਾ, ਉਹਨਾਂ ਦੀ ਪ੍ਰਮੋਸ਼ਨ ਤੱਕ ਨਹੀਂ ਹੋਈ। ਇਸ ਕਰਕੇ ਪ੍ਰਮੋਸ਼ਨਾਂ ਦਾ ਵੀ ਮਾਮਲਾ ਹੈਗਾ, ਸਕੂਲਾਂ ਦੇ ਡਿਸਪਲਿਨ ਦਾ ਵੀ ਮਾਮਲਾ ਹੈਗਾ, ਵਿਦਿਆਰਥੀਆਂ ਦੀ ਸਿੱਖਿਆ ਨਾਲ ਵੀ ਜੁੜਿਆ ਹੋਇਆ ਮਾਮਲਾ ਹੈਗਾ। ਜੇ ਸਰਕਾਰ ਸੁਹਿਰਦ ਹੋਊਗੀ ਫਿਰ ਇਸ ਦੇ ਉੱਪਰ ਸੌ ਹੱਲ ਨੇ, ਜੇ ਨਹੀਂ ਹੈਗੀ, ਜੇ ਨਲਾਇਕੀ ਦਿਖਾਉਣੀ ਆ ਉਹਨਾਂ ਨੇ, ਤਾਂ ਉਹ ਦਿਖਾ ਹੀ ਰਹੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਕਿ ਬਹੁਤ ਸੀਮਿਤ ਸ਼ਬਦਾਂ ਦੇ ਵਿੱਚ ਤੁਸੀਂ ਬਹੁਤ ਵੱਡੀ ਜਿਹੜੀ ਗੱਲ ਆ ਕਹੀ ਆ, ਤੇ ਇਸ ਰਿਪੋਰਟ ਨੇ ਵੀ ਕਾਫੀ ਜਿਹੜੀਆਂ ਉਹ ਅੱਖਾਂ ਖੋਲ੍ਹੀਆਂ ਨੇ ਲੋਕਾਂ ਦੀਆਂ, ਕੰਨ ਵੀ ਖੜੇ ਕੀਤੇ ਸਰਕਾਰਾਂ ਦੇ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੇ, ਮੁੱਦਿਆਂ ਤੇ ਜ਼ਰੂਰ ਗੱਲ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।